ਹੁਣ ਨੌਂ ਇੱਕ ਇੱਕ ਤੇ ਕਾਲ ਕਰ ਦੋ। ਇੱਥੇ ਤਾਂ ਬੰਦਾ ਵੱਢਿਆ ਜਾਵੇ ਨਾ, ਕਤਲ ਹੋ ਜੇ, ਤਾਂ ਫਿਰ ਵੀ ਪਹਿਲਾਂ ਥਾਣੇ ਮੂਹਰੇ, ਚੌਂਕਾਂ ਦੇ ਵਿੱਚ, ਸੜਕਾਂ ਤੇ ਧਰਨੇ ਪ੍ਰਦਰਸ਼ਨ ਕਰਨੇ ਪੈਂਦੇ ਆ ਵੀ ਪਰਚਾ ਦਰਜ ਕਰੋ, ਕਤਲ ਕਰਨ ਵਾਲੇ ਤੇ ਪਰਚਾ ਦਰਜ ਕਰੋ। ਕਿਉਂ ਢਿੱਲੋਂ ਸਾਹਿਬ? ਫੇਰ ਕਿਤੇ ਜਾ ਕੇ ਪਰਚੇ ਦਰਜ ਹੁੰਦੇ। ਇੰਨਾ ਸੌਖਾ ਥੋੜ੍ਹਾ ਹੁੰਦਾ ਵੀ ਨੌਂ ਇੱਕ ਇੱਕ, ਇੱਥੇ ਕਿਹੜੇ ਨੌਂ ਇੱਕ ਇੱਕ ਚੱਲਣੇ।
भैया मेहंदी लगा लेते हो?
हाँ जी हाँ जी हाँ जी, बैठो।
देखो फुल बाजू मेहंदी लगानी है, ठीक है?
ठीक है जी। जी देख,
और मतलब कि ऐसे लेग पर भी फुल लगानी है, आर्म पर भी फुल लगानी है।
ठीक है।
अगर अच्छी मेहंदी लगाओगे ना तो पंद्रह सोलह लड़कियां हैं मेहंदी लगवाने के लिए। ठीक है भैया, तो ये लगवा देना। दूसरी लड़कियां जो आएंगी ना वो कनाडा, अमेरिका, यूके वहाँ से आ रही हैं, ठीक है? अगर ठीक ठीक लगवाओगे तो पंद्रह बीस लड़कियां हैं लगवाने के लिए।
ਮੈਮ, ਤੁਸੀਂ ਕੈਨੇਡਾ ਤੋਂ?
हाँ जी, ਕੈਨੇਡਾ ਤੋਂ।
ਇੰਨੇ ਸੋਹਣੇ ਕਾਹਤੋਂ ਹੁੰਦੇ ਜੀ ਕੈਨੇਡਾ ਵਾਲੇ?
ਕੈਨੇਡਾ ਦਾ ਵੈਦਰ ਹੀ ਇਦਾਂ ਦਾ ਹੁੰਦਾ।
ਹਾਂਜੀ।
ਓਏ ਕੀ ਕਰ ਰਹੇ ਆ?
ਕੀ ਗੱਲ ਹੋ ਗਈ ਮੈਮ?
ਬਦਤਮੀਜ਼ ਜਿਹਾ ਨਾ ਹੋਵੇ ਤਾਂ।
ਉਹ ਤਾਂ ਜੀ ਉਹਨੂੰ ਕੋਈ ਵੈਸੇ ਕੋਈ ਗੱਲ ਕਰ ਹੀ ਲੈਣੀ ਹੈ ਜੀ।
ਤੂੰ ਨਹੀਂ, ਤੂੰ ਇਹ ਪੁੱਛਿਆ ਸੀ ਵੀ ਇੰਨੀ ਸੋਹਣੀ ਕਿਉਂ ਤੂੰ?
ਉਹ ਤਾਂ ਮੈਂ ਪੁੱਛਿਆ, ਮੈਂ ਕੀ ਕਿਹਾ ਜੀ? ਉਹ ਮੈਂ ਕੀ ਕਿਹਾ ਬਈ?
ਕਿੰਨੀ ਸੋਹਣੀ ਫੋਟੋ ਆ ਭਾਬੀ, ਕਦੋਂ ਦੀ ਹੈ ਇਹ?
ਇਹ ਤੇ ਵਿਆਹ ਵਾਲੀਆਂ ਉਦੋਂ ਦੀਆਂ ਹੀ ਲੱਗੀਆਂ ਵੀਆਂ। ਤੁਹਾਡੇ ਕੈਨੇਡਾ ਨਾਲ ਤਾਂ ਨਹੀਂ ਸੋਹਣੀ? ਕਿੰਨਾ ਕੁ ਸੋਹਣਾ ਕੈਨੇਡਾ।
ਬਹੁਤ ਸੋਹਣਾ ਭਾਬੀ, ਜਿੰਨਾ ਸੋਚ ਸਕਦੇ ਆ ਨਾ ਉਸ ਤੋਂ ਵੀ ਜ਼ਿਆਦਾ ਸੋਹਣਾ।
ਹੋਰ ਤੇਰਾ ਵੀਰਾ ਅੱਗੇ ਕਹਿ ਰਿਹਾ ਸੀਗਾ ਵੀ ਚੱਲ ਵੀ ਵੀ ਜਿਹਦਾ ਵਿਆਹ ਨਹੀਂ ਹੈਗਾ ਨਾ, ਵੀ ਉਹ ਤਾਂ ਚੱਲ ਤੂੰ ਤਾਂ ਆ ਗਈ, ਵੀ ਚੱਲ ਜੇ ਆਪਣੀ ਮੰਨਤ ਵੀ ਆ ਜਾਂਦੀ ਤਾਂ ਆਪਦੇ ਵਿਆਹ ਦੀ ਤਿਆਰੀ ਆਪ ਕਰ ਲੈਂਦੀ।
ਉਹਨੂੰ ਭਾਬੀ ਛੁੱਟੀ ਮਸਾਂ, ਵਿਆਹ ਵਾਸਤੇ ਮਹੀਨੇ ਦੀ ਛੁੱਟੀ ਮਸਾਂ ਦੇਣਗੇ ਉਹਨੂੰ।
ਹੋਰ ਕਿਹੜੀਆਂ ਕਿਹੜੀਆਂ ਕੁੜੀਆਂ ਆ ਰਹੀਆਂ?
ਕੁੜੀਆਂ ਸਾਡੇ ਫਰੈਂਡ ਸਰਕਲ 'ਚ ਸਾਰੀਆਂ ਨੇ ਜਿਹੜੀਆਂ ਪੜ੍ਹਦੀਆਂ ਸੀ, ਕੁਛ ਕੈਨੇਡਾ ਤੋਂ ਆ, ਕੁਛ ਯੂਕੇ, ਅਮਰੀਕਾ, ਸਾਰੀਆਂ ਆਉਣਗੀਆਂ, ਕਮ ਸੇ ਕਮ ਪੰਦਰਾਂ ਵੀ ਆਉਣਗੀਆਂ। ਉਹ ਸੱਚ ਪੰਦਰਾਂ ਵੀ ਕੁੜੀਆਂ ਤੋਂ ਯਾਦ ਆ ਗਿਆ ਭਾਬੀ, ਉਹਨਾਂ ਨੇ ਮੈਨੂੰ ਕਿਹਾ ਸੀ ਵੀ ਕੁਛ ਮਹਿੰਦੀ ਵਾਲਾ ਜਾਂ ਕੋਈ ਡਰੈਸਿੰਗ ਸਾਇੰਸ ਲਈ ਨਾ ਜਾ ਕੇ ਤੂੰ ਆਪੇ ਹੁਣ ਵੇਖ ਲਵੀਂ, ਜੇ ਕੋਈ ਹੈਗਾ ਮਹਿੰਦੀ ਵਾਲਾ ਤਾਂ ਮੈਨੂੰ ਦੱਸੋ।
ਮਹਿੰਦੀ ਵਾਲਾ ਤਾਂ ਨਾ ਆਪਣੇ ਉਹ ਬਾਹਲੇ ਸੋਹਣੇ, ਜਿਵੇਂ ਉਹ ਰਾਜੇ ਰਾਣੀਆਂ ਜੇ ਨਹੀਂ ਬਣਾਉਂਦੇ ਹੁੰਦੇ ਹਨਾ, ਵੀ ਦੁੱਲਾ ਦੁਲਹਨ ਵੀ ਬਣਾ ਦਿੰਦੇ ਆ।
ਹੂੰ ਹੂੰ ਹੂੰ
ਮਹਿਬੂਬ ਕੇ ਦੋ ਤਿੰਨ ਸਾਲ ਤੋਂ ਉਹੀ ਆ, ਹਰੀਸ਼ ਕੇ ਸਾਹਮਣੇ ਨੀ।
ਵਧੀਆ ਲੱਗਦਾ।
ਹਾਂ
ਜਿੰਨੀਆਂ ਵੀ ਅਸੀਂ ਕੁੜੀਆਂ ਆ ਰਹੀਆਂ ਤੇ ਮੈਂ ਵੀ ਐਵੇਂ ਫੁੱਲ ਆਰਮਸ ਤੇ ਫੁੱਲ ਲੈਗ ਹੀ ਲਵਾਉਣੀਆਂ ਨੇ।
ਹਾਂ, ਨਹੀਂ ਉਹਦੀ ਮਹਿੰਦੀ ਬਹੁਤ ਵਧੀਆ ਤੇ ਆਪਣੇ ਤਾਂ ਸਾਰੇ ਉੱਥੋਂ ਹੀ ਲਵਾਉਂਦੇ ਆ, ਮਹਿੰਗਾ ਜ਼ਿਆਦਾ ਵੈਸੇ। ਚਲ ਤੁਸੀਂ ਤਾਂ ਲਵਾ ਹੀ ਲਿਓ।
ਨਹੀਂ ਨਹੀਂ, ਮਹਿੰਗਾ ਕੋਈ ਚੱਕਰ ਨਹੀਂ, ਬਸ ਵਧੀਆ ਲਾਉਂਦਾ ਹੋਵੇ ਮਹਿੰਦੀ।
ਉਹ ਸਾਰੀਆਂ ਕੁੜੀਆਂ ਬੇਸ਼ੱਕ ਉਹ ਤੋਂ ਲਵਾ ਲੈਣ। ਤੇ ਮੈਂ ਮੈਂ ਆਪਣੇ ਮੇਨ ਮਾਰਕੀਟ 'ਚ ਹੀ।
ਕਿੱਥੇ ਜੇ ਆ? ਓਕੇ, ਫਿਰ ਮੈਂ ਚਲੀ ਜਾਵਾਂ?
ਵੀਰੇ ਨੂੰ ਲੈ ਜੀ ਨਾਲ, ਇੱਥੇ ਉਹ ਮਾਹੌਲ ਨਹੀਂ ਹੈਗਾ, ਇੱਥੇ ਮਾਹੌਲ ਖਰਾਬ ਆ।
ਓਹੋ, ਵੀਰੇ ਨੂੰ ਕੁਛ ਨਹੀਂ ਹੁੰਦਾ ਭਾਬੀ, ਤੁਸੀਂ ਚਾਬੀ ਦਿਓ ਸਕੂਟੀ ਦੀ ਤੇ ਮੈਂ ਚੱਲੀ ਹਾਂ।
ਸਕੂਟੀ ਚਾਬੀ ਤਾਂ ਬਾਹਰ ਪਈ ਆ, ਉੱਥੋਂ ਲਾ ਲਈ ਤੇ ਪਰ ਮੈਂ ਕਹਿੰਦੀ ਸੀ ਵੀ ਤੇਰੇ ਵੀਰੇ ਨੂੰ ਲੈ ਜਾਂਦੀ।
ਨਹੀਂ ਨਹੀਂ, ਵੀਰੇ ਦਾ ਕੋਈ ਟੈਨਸ਼ਨ ਨਹੀਂ ਹੈਗੀ ਗੀ, ਮੈਂ ਤਾਂ ਕੈਨੇਡਾ 'ਚ ਤਾਂ ਐਵੇਂ ਹੀ ਫਿਰਦੀ ਰਹਿੰਦੀ ਹਾਂ, ਵੀਰੇ ਵੂਰੇ ਦਾ ਮੈਨੂੰ ਕੋਈ ਚੱਕਰ ਨਹੀਂ।
ਚੱਲ ਇੱਥੇ ਮਾਹੌਲ ਹੈ ਥੋੜਾ ਜਿਹਾ ਖਰਾਬ। ਚੱਲ ਕੋਈ ਨਹੀਂ, ਚਾਬੀ ਸਾਹਮਣੇ ਟੰਗੀ ਪਈ ਆ, ਉੱਥੋਂ ਲੈ ਜਾ।
ਓਕੇ।
ਉਹ ਸਾਹਮਣੇ ਚਾਬੀ ਪਈ ਆ, ਲਾ ਲਾ। ਮੈਂ ਤਾਂ ਕਹਿੰਦੀ ਸੀ ਤੇਰੇ ਵੀਰੇ ਨੂੰ ਲੈ ਜਾਂਦੀ।
ਨਹੀਂ ਨਹੀਂ, ਕੋਈ ਟੈਨਸ਼ਨ ਨਹੀਂ ਹੈਗੀ, ਮੈਂ ਚਲੀ ਜਾਊਂਗੀ, ਉੱਥੇ ਵੀ ਮੈਂ ਇਕੱਲੀ ਫਿਰਦੀ ਰਹਿੰਦੀ ਹਾਂ ਹੁਣ।
ਨਿਊ ਮਾਰਕੀਟ 'ਚ ਨਾ ਸਾਹਮਣੇ ਹੀ ਆ ਮਹਿਬੂਬ ਕੀ ਮਹਿੰਦੀ, ਉੱਥੇ ਚਲੇ ਜਾਣਾ।
ਠੀਕ ਹੈ,
ਧਿਆਨ ਰੱਖੀ, ਇਹ ਕੈਨੇਡਾ ਨਹੀਂ ਹੈਗਾ, ਠੀਕ ਹੈ?
ਠੀਕ ਹੈ ਭਾਬੀ, ਓਕੇ, ਠੀਕ ਹੈ।
ਧਿਆਨ ਨਾਲ ਜਾਈ।
ਗੱਲ ਸੁਣ, ਛੇਤੀ ਛੇਤੀ ਸਿੱਖ ਲੈ, ਠੀਕ ਹੈ ਨਾ? ਤੇ ਸੀਜ਼ਨ ਹੈਗਾ ਇੱਕ ਹੀ, ਠੀਕ ਹੈ ਨਾ? ਐਂ ਕਰਿਆ ਕਰੀ, ਤੂੰ ਇਕੱਲੇ ਪੈਰਾਂ ਪੈਰਾਂ ਤੇ ਲਾ ਦਿਆ ਕਰੀ, ਗਾਂਹ ਮੈਂ ਲਾਇਆ ਕਰੂੰ ਮਹਿੰਦੀ ਸਾਰੀ। ਇੱਥੇ ਹੱਥਾਂ ਤੇ ਵੀ ਤੂੰ ਲਾਉਣੀ ਹੈ, ਗਾਂਹ ਮੈਂ ਲਾਉਣੀ ਮਹਿੰਦੀ, ਠੀਕ ਹੈ? ਹਾਂ, ਗਾਹਕ ਵੀ ਨਹੀਂ ਕੋਈ ਆਇਆ ਯਾਰ। ਹਾਂਜੀ ਮੈਮ।
भैया मेहंदी लगा लेते हो?
ਹਾਂਜੀ ਹਾਂਜੀ ਹਾਂਜੀ, ਬੈਠੋ।
देखो फुल बाजू मेहंदी लगानी है, ठीक है?
ਠੀਕ ਹੈ ਜੀ।
और मतलब कि ऐसे लेग पर भी फुल लगानी है, आर्म पर भी फुल लगानी है।
ਜੀ ਠੀਕ
अगर अच्छी मेहंदी लगाओगे ना तो पंद्रह सोलह लड़कियां हैं मेहंदी लगवाने के लिए।
ਠੀਕ ਹੈ ਜੀ। ਨਹੀਂ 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 ਆਵਾਂਗੇ ਜੀ, ਵਧੀਆ।
तो क्या प्राइस है मेहंदी का?
ਉਹ ਤਾਂ ਦੱਸ ਦਾਂਗੇ, ਕੋਈ ਗੱਲ ਨਹੀਂ ਜੀ। ਤੁਸੀਂ ਆਹ ਦੇਖੋ ਜਿਹੜਾ ਪਹਿਲਾਂ ਚੱਲ ਰਿਹਾ, ਆਹ ਚੱਲ ਰਿਹਾ ਇੱਕ ਤਾਂ ਜ਼ਿਆਦਾ, ਠੀਕ ਹੈ ਜੀ। ਇੱਕ ਇਹ ਚੱਲ ਰਿਹਾ
नहीं नहीं ये नहीं, मुझे कोई अच्छा जो अभी ट्रेंडिंग में चल रहा है ना वैसा दिखाओ कोई।
ਆ ਰਿਹਾ ਜੀ, ਇਹ ਚੱਲ ਰਿਹਾ। ਤੁਸੀਂ ਦੱਸੋ ਕਿਹੜਾ ਲਾਣਾ ਜੀ? ਆਹ ਚੱਲ ਰਿਹਾ ਇਹ ਜੀ, ਠੀਕ ਹੈ।
हम्म, ये ठीक है। हाँ ये मतलब फुल बाजू पर लग जाएगा। पहले मुझे प्राइस बता दो इसका क्या है।
ਦੋ ਹਜ਼ਾਰ ਤੋਂ ਲੈ ਕੇ ਜੀ ਪੰਜਾਹ ਹਜ਼ਾਰ ਤੱਕ ਕਰਾਂ, ਜੋ ਉਹਦੇ ਜੜੈਨ ਆ ਉਹ ਜੀ ਹੈ, ਕੋਈ ਚੱਕਰ ਨਹੀਂ, ਉਹ ਕਰ ਲਾਂਗੇ। ਉਹ ਬਹੁਤ ਮਾਰਕੀਟ 'ਚ ਰੇਟ ਆ।
ठीक है भैया, तो ये लगवा देना। दूसरी लड़कियां जो आएंगी ना वो कनाडा, अमेरिका, यूके वहां से आ रही हैं, ठीक है?
ਹੂੰ ਨਹੀਂ ਨਹੀਂ, ਕੋਈ ਗੱਲ ਨਹੀਂ, ਟੈਨਸ਼ਨ ਨਾ ਲਓ ਤੁਸੀਂ।
ओके तो लगा दो फिर, अच्छी है।
ਠੀਕ, ਧਿਆਨ ਕਰ ਲੈ, ਠੀਕ ਹੈ, ਸਿੱਖ ਲਾ। ਮੈਂ ਤੁਸੀਂ ਕੈਨੇਡਾ ਤੋਂ?
हाँ जी ਕੈਨੇਡਾ ਤੋਂ।
ਇੰਨੇ ਸੋਹਣੇ ਕਾਹਤੋਂ ਹੁੰਦੇ ਜੀ ਕੈਨੇਡਾ ਵਾਲੇ?
ਕੈਨੇਡਾ ਦਾ ਵੈਦਰ ਹੀ ਇਦਾਂ ਦਾ ਹੁੰਦਾ।
ਹਾਂਜੀ,
ਓਏ ਕੀ ਕਰ ਰਿਹਾ ਬਦਤਮੀਜ਼ ਜਿਹਾ ਨਾ ਹੋਵੇ ਤਾਂ ਬੰਦਰ ਜਿਹਾ।
ਕੀ ਗੱਲ ਹੋ ਗਈ ਮੈਮ? ਕੀ ਗੱਲ ਹੋ ਗਈ ਮੈਮ?
ਤੈਨੂੰ ਮੈਂ ਬਣਾਨੀ ਆ ਬੰਦਾ। ਕੀ ਕਰ ਰਿਹਾ ਸੀ ਹੁਣੇ ਮਹਿੰਦੀ ਲਗਾਉਂਦਾ ਹੋਇਆ?
ਤੇ ਕੁਛ ਨਹੀਂ ਮੈਮ, ਇਹ 'ਚ ਕੀ ਗੱਲ ਆ?
ਰੁਕ, ਤੈਨੂੰ ਮੈਂ ਬਣਾਉਂਗੀ ਬੰਦਾ। ਭਾਬੀ, ਭਾਬੀ,
ਕੀ ਗੱਲ ਹੋ ਗਈ ਪੁੱਤ? ਕੀ ਗੱਲ ਹੋ ਗਈ ਪੁੱਤ? ਕਾਹਦਾ ਰੌਲਾ ਪਾਇਆ?
ਕੁਛ ਨਹੀਂ ਆਂਟੀ, ਭਾਬੀ ਨੂੰ ਬੁਲਾਓ ਬਸ।
ਕੀ ਹੋ ਗਿਆ?
ਭਾਬੀ ਤੁਸੀਂ ਵੀਰੇ ਨੂੰ ਤੇ ਚਾਚੂ ਨੂੰ ਬੁਲਾਓ ਹੁਣੀ ਹੁਣੀ ਬੁਲਾਓ।
ਮਹਿੰਦੀ ਲਵਾਏ?
ਨਹੀਂ ਕੋਈ ਮਹਿੰਦੀ ਨਹੀਂ, ਮਹਿੰਦੀ ਤਾਂ ਹੁਣ ਮਹਿੰਦੀ ਵਾਲੇ ਨੇ ਲਵਾਉਣੀ ਹੈ ਮੈਂ। ਤੁਸੀਂ ਬੁਲਾਓ ਵੀਰ ਜੀ ਨੂੰ ਤੇ ਚਾਚੂ ਨੂੰ ਬੁਲਾਓ ਜਲਦੀ।
ਚੁੱਪ ਕਰ, ਚੁੱਪ ਕਰ, ਚਾਚਾ ਜੀ ਬੈਠੇ ਆ ਅੰਦਰ, ਰੌਲਾ ਨਾ ਪਾ।
ਨਹੀਂ ਚੁੱਪ ਕਰ ਜਾਣੀ, ਤੁਸੀਂ ਹੁਣੀ ਪੁਲਿਸ ਨੂੰ ਬੁਲਾਓ ਬਸ, ਤੁਸੀਂ ਛੇਤੀ ਕਰੋ ਭਾਬੀ ਹੁਣੀ।
ਕੀ ਹੋਇਆ, ਕੀ ਹੋਇਆ?
ਕੁਛ ਨਹੀਂ, ਬਸ ਉਹ ਮਹਿੰਦੀ ਵਾਲੇ ਨੇ ਮੇਰੇ ਨਾਲ ਅਜੀਬ ਗੰਦੀਆਂ ਹਰਕਤਾਂ ਕਰਨ ਦੀ ਕੋਸ਼ਿਸ਼ ਕੀਤੀ। ਨਹੀਂ ਚੁੱਪ ਕਰਨੀ, ਚੁੱਪ ਕਰਨੀ ਭਾਬੀ, ਤੁਸੀਂ ਬੁਲਾਓ ਹੁਣੀ, ਜਾਓ ਤੁਸੀਂ ਚਾਚੂ ਨੂੰ ਬੁਲਾਓ ਜਾ ਕੇ।
ਰੌਲਾ ਨਾ ਪਾ, ਇੱਥੇ ਬਾਹਲਾ ਗਮ ਵਾਜੂ।
ਨਹੀਂ ਇੱਥੇ ਕੰਮ ਨਹੀਂ ਵਧਣਾ ਭਾਬੀ, ਤੁਸੀਂ ਹੁਣੀ ਜਾ ਕੇ ਛੇਤੀ ਪੁਲਿਸ ਕੰਪਲੇਂਟ ਕਰੋ ਮੇਰੇ ਨਾਲ ਚੱਲ ਕੇ।
ਕੋਈ ਨਹੀਂ, ਇੱਥੇ ਨਹੀਂ ਪੁਲਿਸ ਕੰਪਲੇਂਟ ਆਈ ਹੁੰਦੀ।
ਚਲੋ ਜਲਦੀ। ਨਹੀਂ ਹੁੰਦੀ, ਕਿਉਂ ਨਹੀਂ ਹੁੰਦੀ? ਕਰਨੀ ਹੈਗੀ ਆ। ਉਹਨੇ ਗੰਦੀਆਂ ਹਰਕਤਾਂ ਕਰਨ ਦੀ ਕੋਸ਼ਿਸ਼ ਕੀਤੀ ਹੈ।
ਚੁੱਪ ਕਰ।
ਬਸ ਤੁਸੀਂ ਹੁਣੀ ਜਾਂ ਤਾਂ ਆਪ ਪੁਲਿਸ ਨੂੰ ਬੁਲਾ ਦਿਓ, ਨਹੀਂ ਨੌਂ ਇੱਕ ਇੱਕ ਤੇ ਮੈਂ ਆਪ ਕਾਲ ਕਰ ਦੂੰਗੀ ਬਸ।
ਇੱਥੇ ਕੋਈ ਨੌਂ ਇੱਕ ਇੱਕ ਨਹੀਂ ਹੁੰਦਾ, ਇਹ ਕੈਨੇਡਾ ਨਹੀਂ ਹੈਗਾ।
ਤੁਸੀਂ ਵੀਰੇ ਤੇ ਚਾਚੂ ਨੂੰ ਬੁਲਾ ਦਿਓ, ਮੈਂ ਉਹਦੇ ਨਾਲ ਕੁਛ ਨਾ ਕੁਛ ਕਰਵਾ ਕੇ ਹੀ ਹਟਣਾ ਬਸ। ਮੈਂ ਉਹ ਕੁੱਤੇ ਨੂੰ ਆਈ ਨਹੀਂ ਬਖਸ਼ਣਾ ਹੈਗਾ।
ਕੋਈ ਸਿਆਪਾ ਪੈ ਜਾਊਗਾ, ਬੈਠ ਇੱਥੇ ਤੂੰ।
ਨਹੀਂ, ਕੋਈ ਸਿਆਪਾ ਨਹੀਂ ਪੈਣਾ, ਬਸ ਤੁਸੀਂ ਹੁਣੀ ਬੁਲਾਓ, ਹੁਣੀ ਬੁਲਾਓ ਬਸ।
ਚੁੱਪ ਕਰ, ਬੈਠ ਇੱਥੇ, ਚੁੱਪ ਕਰ। ਮੈਂ ਤੈਨੂੰ ਪਹਿਲਾਂ ਕਿਹਾ ਸੀ ਨਾ ਵੀ ਤੇਰੇ ਵੀਰੇ ਨੂੰ ਨਾਲ ਲੈ।
ਕੀ ਗੱਲ ਹੋ ਗਈ ਪੁੱਤ?
ਕੁਛ ਨਹੀਂ ਹੋਇਆ ਚਾਚੀ, ਕੁਛ ਨਹੀਂ ਹੋਇਆ।
ਕਾਹਦਾ ਰੌਲਾ ਹੈ?
ਨਹੀਂ, ਕੁਛ ਕਿਉਂ ਨਹੀਂ ਹੋਇਆ ਵੀਰੇ? ਉਹ ਮੈਂ ਮਹਿੰਦੀ ਲਵਾਉਣ ਗਈ।
ਨਹੀਂ, ਕੁਛ ਨਹੀਂ, ਮੈਂ ਤੈਨੂੰ ਕਿਹਾ ਸੀ ਵੀ ਆਪਦੇ ਵੀਰੇ ਨੂੰ ਨਾਲ ਲੈ ਜੀ।
ਨਹੀਂ, ਵੀਰੇ ਨੂੰ ਨਾਲ ਲੈ ਕੇ ਮੈਂ ਉੱਥੇ ਭਾਬੀ ਇਕੱਲੀ ਰਹਿੰਦੀ ਸੀਗੀ, ਮੈਨੂੰ ਕੀ ਪਤਾ ਸੀ ਹੁਣ ਇਦਾਂ ਨਿਕਲੂਗਾ। ਮਹਿੰਦੀ ਵਾਲੇ ਨੇ ਮੇਰੇ ਨਾਲ ਛੇੜਖਾਨੀ ਕਰਤੀ, ਇਹ ਕਹਿੰਦੇ ਕੁਛ ਨਹੀਂ ਹੋਇਆ, ਬਹੁਤ ਵੱਡੀ ਗੱਲ ਹੈ ਇਹ।
ਇਹ ਫਿਰ ਕੈਨੇਡਾ ਨਹੀਂ ਹੈਗਾ, ਆਪਣਾ ਹੀ ਉਹ ਫੇਮਸ ਮੰਡੀ ਵਾਲਾ ਮਹਿਬੂਬ, ਉਹਦੇ
ਕਿਹੜਾ ਹੈ ਮਹਿੰਦੀ ਵਾਲਾ?
ਬਹਿ ਜਾਓ, ਬਹਿ ਜਾਓ ਪੁੱਤ, ਬਹਿ
ਨਹੀਂ,
ਕੋਲ ਭੇਜੀ।
ਜਾਓ।
ਮੈਂ ਨਹੀਂ, ਮੈਂ ਬਹਿਣਾ ਨਹੀਂ ਗਾ। ਚਾਚੂ, ਤੁਸੀਂ
ਬੈਠ ਤੂੰ ਇੱਥੇ,
ਨਹੀਂ ਕਿਰਨ, ਬਹਿ ਜਾ
ਮੇਰੇ ਨਾਲ
ਚੁੱਪ ਕਰ, ਚੁੱਪ ਕਰ,
ਪੁੱਤ।
ਕੰਪਲੇਂਟ ਕਰਵਾ ਕੇ ਆਓ ਮੇਰੇ ਨਾਲ ਜਾ ਕੇ ਤੁਸੀਂ ਬਸ।
ਚੁੱਪ ਕਰ। ਇੱਥੇ ਨਹੀਂ ਆਏ ਕੰਪਲੇਂਟ ਕੰਪਲੂਟ ਹੁੰਦੀ।
ਨਹੀਂ, ਕੰਪਲੇਂਟ ਹੁਣੀ ਕਰਵਾ ਕੇ ਆਓ।
ਆਪਾਂ ਦੇਖ ਸਾਰੇ ਵਿਆਹਾਂ 'ਚ ਉਹ ਮਹਿਬੂਬ ਹੀ ਆਉਂਦਾ ਆਪਣੇ, ਉਹ ਤੋਂ ਹੀ ਮਹਿੰਦੀ ਲਵਾਉਣੇ ਆ।
ਹਾਂ ਹਾਂ ਪੁੱਤ,
ਆਪਾਂ ਤਾਂ ਕਦੇ ਇਹੋ ਜਿਹਾ ਕੁਛ ਸੁਣਿਆ ਨੀ।
ਮੈਨੂੰ ਕੀ ਪਤਾ ਸੀ ਵੀ ਉਹ ਇਦਾਂ ਨਿਕਲੂ। ਮੈਂ ਤਾਂ ਹੁਣ ਭਾਬੀ ਦੇ ਕਹਿਣ ਤੇ ਉਹਦੇ ਕੋਲੋਂ ਮਹਿੰਦੀ ਲਵਾਉਣ ਚਲੀ ਗਈ ਵੀ ਚਲੋ
ਤੇ ਸਾਰੀ
ਨਹੀਂ, ਉਹ
ਠੀਕ ਹੈ।
ਮੰਡੀ ਉਹ ਤੋਂ ਲਵਾਉਂਦੀ,
ਮਾਊ ਜਿਹਾ ਲੱਗਦਾ ਤਾਂ ਹੈ ਨਹੀਂ ਇਹ ਜਿਹਾ, ਇਹ ਜਿਹਾ ਸੱਚੀ ਉਹਨੇ ਕਰਤਾ ਹੈ।
ਸਾਰੀ ਮੰਡੀ ਤਾਂ ਉਹ ਤੋਂ ਮਹਿੰਦੀ ਲਵਾਉਂਦੀ।
ਮੈਨੂੰ ਨਹੀਂ ਪਤਾ, ਮੇਰੇ ਨਾਲ ਚੱਲੋ ਤਾਂ ਮਤਲਬ ਚੱਲੋ ਹੁਣ।
ਇਹ ਇੱਥੇ ਕੈਨੇਡਾ ਨਹੀਂ ਹੈਗਾ, ਇੱਥੇ ਆਏ ਨਹੀਂ ਕੰਪਲੇਂਟ ਹੁੰਦੀਆਂ।
ਤੇ ਨਹੀਂ, ਮੈਂ ਕੱਲੀ ਚਲੀ, ਮੈਂ ਪੁਲਿਸ ਸਟੇਸ਼ਨ ਕੱਲੀ ਚਲੀ ਜਾਨੀ ਜੇ ਤੁਸੀਂ ਨਹੀਂ ਜਾਣਾ ਮੇਰੇ ਨਾਲ।
ਉਹ ਨਹੀਂ, ਅਸੀਂ ਕਰੇ ਆਉਣੇ ਗੱਲ ਪੁੱਤ।
ਹਾਂ
ਚਾਚੂ, ਤੁਸੀਂ ਨਾ ਸਰਪੰਚ ਸਾਹਿਬ ਨੂੰ ਲਾਓ ਫੋਨ ਤੇ ਉਹਨੂੰ ਇੱਥੇ ਸੱਦੋ ਉਹਨੂੰ। ਉਹ ਆਏ ਕਿਵੇਂ ਹੁਣ ਆਪਣੇ ਘਰਾਂ ਤੱਕ ਪਹੁੰਚੂਗਾ ਉਹ?
ਨਾਲੇ ਉਹਦੇ ਬੰਦੇ ਉਹ ਆਪੇ ਸੱਦ ਲੂ ਉਹਨਾਂ ਨੂੰ ਵੀ ਕੀ ਗੱਲ ਹੈ ਭਾਈ। ਲਾ
ਨਾਲੇ ਉਹਦਾ ਕੰਮ ਆ ਮਹਿੰਦੀ ਲਾਉਣਾ ਤੇ ਵੀ ਉਹ ਰੋ- ਜਿਵੇਂ ਇਹੋ ਜਿਹਾ ਕੁਛ ਥੋੜੀ ਹੈ।
ਕੁੜੀਆਂ ਛੇੜਦਾ ਤਾਂ ਨੀਗਾ। ਹਾਂ।
ਕੀ ਪਤਾ ਇਹ ਤਾਂ ਜਵਾਕੜੀ ਆ।
ਭਾਬੀ, ਮੈਂ ਕੋਈ ਜਵਾਕੜੀ ਨਹੀਂ, ਮੈਂ ਕੈਨੇਡਾ ਪੂਰਾ ਘੁੰਮਿਆ, ਠੀਕ ਹੈ ਨਾ? ਐਵੇਂ ਨਹੀਂ ਹੁੰਦਾ, ਕੀ ਪਤਾ ਕਿੰਨੀਆਂ ਕੁੜੀਆਂ ਨੂੰ ਛੇੜਦਾ ਹੋਊਗਾ ਚਾਚਾ ਜੀ।
ਉਹ ਪੁੱਤ, ਮੈਂ ਫੋਨ ਲਾਉਣਾ ਪੁੱਤ।
ਮੈਂ ਉਹਦੇ ਕਮਲ ਬਸ ਜੁੰਡੇ ਪਟਾਉਣੇ, ਮੈਂ ਤਾਂ ਉਹਦੇ ਬੰਦੇ
ਹਾਂ,
ਲਾਓ ਚਾਚਾ ਜੀ
ਦੇ।
ਮੈਂ ਫੋਨ ਲਾਉਣਾ ਪੁੱਤ, ਚੁੱਪ।
ਸਰਪੰਚ ਸਾਹਿਬ ਨੂੰ ਫੋਨ।
ਮੈਨੂੰ ਨਹੀਂ ਪਤਾ ਹੈਗਾ ਬਸ।
ਹੈਲੋ, ਹਾਂ ਸਰਪੰਚ ਸਾਹਿਬ, ਕਿੱਥੇ ਹੋ? ਸਾਡੇ ਘਰ ਕੋਲੇ ਫਿਰਦੇ, ਮਾੜਾ ਜਿਹਾ ਘਰੇ ਆਇਓ, ਬ- ਕੰਮ ਆ ਕੋਈ, ਜਲਦੀ ਆਇਓ।
ਕੁੜੀਏ ਪੁੱਤ, ਤੂੰ ਐਵੇਂ ਘਬਰਾਈ ਜਾਨੀ ਐ, ਇਹੋ ਜਿਹੀ ਕੋਈ ਗੱਲ ਨਹੀਂ ਕਿ ਤੇਰੇ ਕੱਪੜੇ ਵੇਖ ਕੇ ਪਾਏ ਵੇਖ ਕੇ ਤੈਨੇ ਭਲਾਂ ਦੀ ਕਹਿਤਾ ਹੋਵੇ, ਪੰਜਾਬ 'ਚ ਇਹੋ ਜਿਹੇ ਕੱਪੜੇ ਨਹੀਂ ਚੱਲਦੇ ਗੇ ਕੁੜੀਆਂ ਦੇ।
ਆਂਟੀ, ਕੱਪੜਿਆਂ ਦੀ ਗੱਲ ਥੋੜੀ ਹੁੰਦੀ ਹੈਗੀ ਆ।
ਆਪਣੇ ਤਾਂ ਪੂਰੇ ਪੂਰੇ ਕੱਪੜੇ ਪਾ ਕੇ ਰੱਖਦੇ ਆ।
ਹੁਣ ਮੈਂ ਤਾਂ ਜਿੱਦਾਂ ਦੇ ਸਟਾਰਟਿੰਗ ਤੋਂ ਪਾਉਂਦੀ, ਮੈਂ ਤਾਂ ਹੁਣ ਉਸੇ ਤਰ੍ਹਾਂ ਹੀ ਪਾਉਂਗੀ ਨਾ।
ਲੈ ਜੀ, ਕੱਪੜਿਆਂ ਦਾ ਕੋਈ ਚੱਕਰ ਨਹੀਂ, ਉਹਦੀ ਹਿੰਮਤ ਕਿਵੇਂ ਹੋਈ ਲੈ ਸਾਡੀ
ਉਹ ਕੱਪੜੇ ਕੁੱਪੜੇ
ਇਹ ਨਹੀਂ ਹੁੰਦਾ ਹੈਗਾ, ਨਹੀਂ
ਕੁੜੀ ਨੂੰ ਐ ਕਰਨ ਦੀ?
ਉਹ ਕੱਪੜੇ ਕੁੱਪੜੇ ਵੇਂਦਾ ਹੋਣਾ ਪਤਾ ਐ ਥੋੜੀ ਕਿਸੇ
ਐਵੇਂ ਨਹੀਂ
ਕੱਪੜੇ ਤਾਂ
ਇਹਨੇ ਨਹੀਂ
ਕੱਪੜਿਆਂ ਦੀ ਗੱਲ ਹੁੰਦੀ ਹੈਗੀ।
ਮਰਜੀ ਉਹ ਐ ਥੋੜੀ ਫਿਰ ਉਹ ਬਾਂਹ ਫੜ ਲੂਗਾ ਜਾਂ ਕੋਈ ਉੱਚੀ ਨੀਵੀਂ ਕਰ ਲੂਗਾ।
ਹਾਂਜੀ ਸਰਪੰਚ ਸਾਹਿਬ।
ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ।
ਢਿੱਲੋਂ ਸਾਹਿਬ, ਕੀ ਗੱਲ ਹੋ ਗਈ? ਆ ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ,
ਕੁਛ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਇੱਧਰ ਆਓ, ਬੈਠੋ ਜੀ।
ਅਰੇ ਬੈਠੋ।
ਇਹ ਕੁੜੀ ਆ?
ਇਹ ਬਾਹਰੋਂ ਆਈ, ਆਪਣੀ ਮੰਨਤ ਦੀ ਸਹੇਲੀ ਆ।
ਅੱਛਾ, ਮੈਰਿਜ ਆਪਣੀ ਗੁੜੀਆ ਦੀ, ਉਹਦੀ ਸਹੇਲੀ ਹੈ।
ਹਾਂ ਹਾਂ ਹਾਂ, ਉਹ ਹੀ ਪਹਿਲਾਂ ਆ ਗਈ ਸੀ।
ਅੱਛਾ, ਤਾਂ
ਆਪਣੀ ਕੁੜੀ ਹਜੇ ਮੌਕੇ ਜੇ ਤੇ ਆਊਗੀ।
ਵਿਆਹ ਦਾ ਰੌਲਾ ਪਾਈ ਬੈਠੇ ਹੋ?
ਨਹੀਂ, ਬਸ ਇਹ ਨਾ ਵਿਆਹ ਕਰਕੇ ਹੀ ਉਹਨਾਂ ਨੇ ਕਿਤੇ ਕਹਿਤਾ ਵੀ ਕੁੜੀਆਂ ਇਹਦੇ ਨਾਲ ਹੋਰ ਵੀ ਆਉਣੀਆਂ, ਵੀ ਕੋਈ ਮਹਿੰਦੀ ਵਾਲਾ ਚੰਗਾ ਵੇਖ ਕੇ ਸਿਲੈਕਟ ਕਰ ਲਈ, ਵੀ ਤੂੰ ਲਵਾ ਕੇ ਵੇਖ ਲਈ।
ਹਾਂ,
ਤੇ ਮੈਂ ਆਪਣੇ ਮਹਿਬੂਬ ਕੋਲੇ ਭੇਜਤੀ ਮਹਿੰਦੀ ਲਵਾਉਣ।
ਅੱਛਾ। ਹੂੰ ਹੂੰ
ਮੈਂ ਕਿਹਾ ਚਲ ਵੀ ਸਾਰੀ ਮੰਡੀ ਆਪਾਂ ਲਵਾਉਣੀ ਹੈ ਹਨਾ ਉਹ ਤੋਂ।
ਹੂੰ
ਤੇ ਉੱਥੇ ਪਤਾ ਨਹੀਂ ਜਵਾਕੜੀ ਕਰਕੇ ਕਹਿੰਦੀ ਹੈ ਕਿ ਮੈਨੂੰ ਐਂ ਕਹਿਤਾ।
ਨਹੀਂ, ਜਵਾਕੜੀ ਕਿਉਂ ਸਰਪੰਚ ਸਾਹਿਬ? ਉਹਨਾਂ ਨੇ ਮੇਰੇ ਨਾਲ ਗੰਦੀਆਂ ਹਰਕਤਾਂ ਕਰਨ ਦੀ ਕੋਸ਼ਿਸ਼ ਕੀਤੀ, ਮੇਰੇ ਨਾਲ ਛੇੜਖਾਨੀ ਕੀਤੀ ਹੈ। ਇਹ ਹੁਣ ਮੇਰੇ ਨਾਲ ਜਾ ਕੇ ਕੰਪਲੇਂਟ ਨਹੀਂ ਕਰਕੇ ਆਉਂਦੇ ਉਹਦੇ ਖਿਲਾਫ।
ਮੈਂ ਤਾਂ ਕਿਹਾ ਸੀ ਵੀ ਆਪਦੇ ਵੀਰੇ ਨੂੰ ਨਾਲ ਲੈ ਕੇ ਜਾਈਏ, ਇਕੱਲੀ ਜਾ ਵੜੀ।
ਪਹਿਲਾਂ ਤਾਂ ਬੇਟਾ ਇਹਨੂੰ ਚੁੰਨੀ ਲਿਆ ਕੇ ਦਿਓ ਕੁੜੀ ਨੂੰ। ਆਹ ਕੋਈ ਤਰੀਕਾ ਹੈ? ਪਹਿਲਾਂ ਚੁੰਨੀ ਲਿਆ ਕੇ ਦਿਓ ਇਹਨੂੰ। ਕਿੱਥੋਂ ਹੈ ਕੁੜੀ ਇਹ?
ਹਰਿਆਣੇ ਤੋਂ, ਹਰਿਆਣਾ ਬੈਕਗ੍ਰਾਉਂਡ ਹੈ ਜੀ ਇਹਨਾਂ ਦਾ।
ਹੈ? ਅੱਛਾ, ਹਰਿਆਣੇ ਤੋਂ ਹੈ।
ਆ ਲੈ ਪੁੱਤ ਚੁੰਨੀ।
ਪੜ੍ਹਦੀ ਆ ਬਾਹਰ ਕੁੜੀਆਂ?
ਮੰਨਤ ਦੇ ਨਾਲ ਫਰੈਂਡ ਆ ਜੀ ਉਹਦੀ।
ਓਕੇ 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 ਓਕੇ।
ਇਕੱਠੀਆਂ ਉੱਥੇ ਰਹਿੰਦੀਆਂ ਜੀ, ਇੱਕ ਹੀ ਘਰੇ ਰਹਿੰਦੀਆਂ ਇਹ ਸਾਰੀਆਂ ਕੁੜੀਆਂ, ਸਾਰੀਆਂ ਵਿਆਹ ਆਉਣਗੀਆਂ।
ਬੇਟਾ, ਪਹਿਲਾਂ ਤਾਂ ਨਾ ਪੰਜਾਬ 'ਚ ਰਹਿਣਾ, ਤੁਹਾਡੇ ਕੈਨੇਡਾ ਤੋਂ ਇਹ ਗੁੜੀਆ ਕੋਲੋਂ ਹੀ ਆ?
ਹਾਂ ਹਾਂ ਹਾਂਜੀ, ਆਪਣੇ
ਹਾਂਜੀ, ਉੱਥੇ।
ਇੱਥੇ ਕੈਨੇਡਾ ਕਨੂਡਾ ਮਾਹੌਲ ਨਹੀਂ ਹਨਾ, ਇੱਧਰੋਂ ਤੁਸੀਂ ਜਾਂਦੇ ਆ ਠੀਕ ਆ, ਉੱਥੇ ਸਾਰਾ ਕੁਝ ਜਿਵੇਂ ਮਰਜ਼ੀ ਤੁਰੇ ਫਿਰੋ, ਨਹੀਂ ਕੋਈ ਗੱਲ ਹੈਗੀ ਇਦਾਂ ਦੀ। ਹੁਣ ਇੱਥੇ ਜਿਹੜੇ ਢੰਗ ਦੇ ਕੱਪੜੇ ਪਾਏ ਆ ਬੇਟਾ, ਹੁਣ ਦੱਸ ਕੀ ਕੋਈ ਛੇੜਛਾੜ ਕੀਤੀ ਮਹਿੰਦੀ ਵਾਲੇ ਨੇ?
ਹਾਂਜੀ, ਉਹਨਾਂ ਨੇ ਮਹਿੰਦੀ ਲਾਉਂਦਿਆਂ ਹੋਇਆਂ ਮੇਰੇ ਨਾਲ ਛੇੜਖਾਨੀ ਕੀਤੀ ਹੈ। ਮੇਰੇ ਨਾਲ ਕੁਝ ਅਜੀਬ ਹਰਕਤਾਂ ਕਰਨ ਦੀ ਕੋਸ਼ਿਸ਼ ਕਰਦੇ ਸੀ, ਬਸ ਮੈਂ ਧੱਕਾ ਮਾਰ ਕੇ ਤੇ ਉੱਥੋਂ ਆ ਗਈ।
ਨਹੀਂ, ਪਰ ਇੱਕ ਗੱਲ ਦੱਸ ਗੁੜੀਆ ਮੈਨੂੰ ਵੀ ਜਦੋਂ ਤੁਹਾਡੇ ਆਪਣੇ ਆ ਹੁਣ ਆਹ ਭੈਣ ਜੀ ਹੋਰੀਆਂ ਬੈਠੀਆਂ ਆ, ਵੀਰਪਾਲ ਬੈਠੀ ਹੈ ਹਨਾ, ਜਦੋਂ ਵਿਆਹ ਸ਼ਾਦੀਆਂ ਹੋਈਆਂ ਨਾ, ਹੁਣ ਨਵੀਂ ਜਨਰੇਸ਼ਨ 'ਚ ਆ ਵੀ ਤਾਂ ਫਰਕ ਪੈ ਗਿਆ ਨਾ। ਠੀਕ ਹੈ, ਕੋਈ ਨਹੀਂ, ਮਹਿੰਦੀ ਵਾਲੇ ਨਾਲ ਕਰ ਲਾਂਗੇ ਗੱਲ। ਕਿਹੜਾ ਉਹ ਨਿਊ ਮਾਰਕੀਟ ਵਾਲਾ ਹੀ ਆ?
ਹਾਂ, ਮਹਿਬੂਬ ਫੇਮਸ ਆ, ਇੰਨੇ ਪੈਸੇ ਬੋਕਰ ਪੈ ਲੈਂਦਾ।
ਉਹੀ ਬਾਲਾ ਮਸ਼ਹੂਰ ਆ ਆਪਣੇ ਹਨਾ। ਹਾਂ ਆ ਉਹੀ ਮੈਂ ਕਹਿ ਰਿਹਾ ਨਾ, ਹੋਰ ਹੋਰ ਕੁੜੀਆਂ ਆਉਣਗੀਆਂ ਇਹਨਾਂ ਦੇ ਨਾਲ ਦੀਆਂ,
ਹਾਂ, ਇਹਨਾਂ ਨੇ ਪੰਦਰਾਂ ਵੀਹ ਕੁੜੀਆਂ ਇਕੱਠੀਆਂ ਸਾਰੀਆਂ ਨੇ ਵਿਆਹ ਤੇ ਆਉਣਾ। ਇਹ ਕਿਤੇ ਪਹਿਲਾਂ ਆ ਗਈ ਤੇ ਇਹਨੂੰ ਕਹਿੰਦੀ ਕਿ ਮੈਂ ਮਹਿੰਦੀ ਲਵਾ ਕੇ ਨਾ ਵੇਖ ਲਾਂ ਵੀ ਉਹਨਾਂ ਨੂੰ ਮੈਂ ਦੱਸ ਦੂੰਗੀ। ਉਹ ਲਾਉਂਦਾ ਨਹੀਂ ਗੁੱਡੇ ਗੁੱਡੀਆਂ ਜੇ ਬਣਾ ਕੇ, ਤੇ ਉਹ ਕੁੜੀਆਂ ਨੇ ਕਿਹਾ ਵੀ ਚਲੋ ਆਪਾਂ ਲਵਾਵਾਂਗੇ।
ਸਾਰਾ ਕੁਝ ਲਾਉਂਦਾ ਹਾਂ।
ਬਸ ਹਜੇ ਤਾਂ ਇਹ ਦੇਖਣ ਹੀ ਗਈ ਸੀ ਆਪਦੇ ਲਵਾ ਕੇ ਵੀ ਮੈਂ ਚਲ ਦੇਖ ਲਾਂ ਮਹਿੰਦੀ।
ਅੱਛਾ, ਨਹੀਂ ਹੁਣ ਅਸਲ 'ਚ ਪਤਾ ਕੀ ਹੈ
ਇਹ ਹੁਣ ਉੱਥੋਂ ਰੋਂਦੀ ਪਿੱਟਦੀ ਤੇ ਆਏ ਆਈ ਆ ਘਬਰਾਈ।
ਬੇਟਾ, ਗੁੱਸਾ ਨਾ ਕਰੀ ਮੇਰੀ ਗੱਲ ਦਾ ਹਨਾ, ਜੇ ਬੁਲਾ ਲਿਆ ਹੁਣ ਢਿੱਲੋਂ ਸਾਹਿਬ ਹੋਰਾਂ ਨੇ ਤਾਂ। ਪਹਿਲਾਂ ਤਾਂ ਪਹਿਰਾਵਾ ਸਾਡਾ ਇੰਨਾ ਵਧੀਆ ਹੁੰਦਾ ਸੀ ਨਾ, ਜਦੋਂ ਅ- ਸਾਡੇ ਇਹ ਭੈਣ ਜੀ ਹੋਰਾਂ ਦੇ ਵਿਆਹ ਸ਼ਾਦੀਆਂ ਹੋਈਆਂ ਨਾ, ਤੇ ਐਂ ਨਹੀਂ ਪਤਾ ਹੁੰਦਾ ਸੀਗਾ, ਨਾਲ ਵਿ- ਵਿਆਹੁਣਗੇ ਨੂੰ ਨਹੀਂ ਪਤਾ ਹੁੰਦਾ ਸੀਗਾ, ਆਨੰਦ ਕਾਰਜ ਹੋਈ ਜਾਂਦੇ ਵੀ ਮੇਰੇ ਨਾਲ ਜਿਹੜੀ ਬੈਠੀ ਉਹ ਕਿਹੋ ਜਿਹੀ ਹੈ। ਤੁਸੀਂ ਕੈਨੇਡਾ, ਅਮਰੀਕਾ, ਇੰਗਲੈਂਡ, ਦੁਨੀਆ ਜਿੱਥੇ ਮਰਜ਼ੀ ਰਹਿੰਦੇ ਹੋ, ਠੀਕ ਹੈ, ਉੱਥੋਂ ਦਾ ਕਲਚਰ, ਉੱਥੋਂ ਦਾ ਸਾਰਾ ਕੁਝ ਹੈ, ਉੱਥੇ ਇਹ ਚੀਜ਼ਾਂ ਹੈਗੀਆਂ, ਪਰ ਇੱਥੇ ਨਹੀਂ ਨਾ ਇਹ ਬਰਦਾਸ਼ਤ ਹੁੰਦੀਆਂ ਹੈਗੀਆਂ।
ਨਹੀਂ ਸਰਪੰਚ ਸਾਹਿਬ, ਮੈਂ ਮਹਿੰਦੀ ਇੱਥੋਂ ਤੱਕ ਲਗਵਾਉਣੀ ਸੀ ਤਾਂ ਹੀ ਸਲਿੱਪ ਕੱਟ ਪਾਇਆ, ਬਾਕੀ ਮੈਨੂੰ ਕੱਪੜਿਆਂ ਦੀ ਕੋਈ ਉਹ ਨਹੀਂ, ਠੀਕ ਹੈ? ਮੇਰੇ ਨਾਲ ਉਹਨੇ ਛੇੜਖਾਨੀ ਕੀਤੀ ਹੈ, ਮੈਨੂੰ ਇਨਸਾਫ ਚਾਹੀਦਾ।
ਨਹੀਂ ਇਨਸਾਫ
ਮੈਂ ਕੈਨੇਡਾ 'ਚ ਹੁੰਦੀ ਨਾ, ਇੱਕ ਮਿੰਟ ਤੇ ਨੌਂ ਇੱਕ ਇੱਕ ਕਾਲ ਕਰਦੀ ਤੇ ਨਾਲ ਦੀ ਨਾਲ ਪੁਲਿਸ ਆ ਜਾਂਦੀ ਉੱਥੇ।
ਇੱਥੇ ਗੁੜੀਆ ਨੌਂ ਇੱਕ ਇੱਕ ਨਹੀਂ ਚੱਲਦਾ ਇੱਥੇ ਤਾਂ।
ਜੇ ਨਹੀਂ ਜਾਂ ਪਰ ਕੋਈ ਤਾਂ ਉਹਨਾਂ ਨੂੰ ਗੱਲ ਕਰੋ ਨਾ। ਉਹਨਾਂ ਨੇ ਇਹ ਕੀ ਸਲੂਕ ਹੋਇਆ ਵੀ ਇੱਥੇ ਕਸਟਮਰ ਜਾਂਦਾ ਤੇ ਉਹ ਬੰਦਾ ਉਹਦੇ ਨਾਲ ਇਦਾਂ ਕਰਦਾ ਹੁੰਦਾ ਹੈ?
ਤੁਸੀਂ
ਤੂੰ ਪੁੱਤ ਗੱਲ ਤਾਂ ਸੁਣ ਲੈ ਸਰਪੰਚ ਸਾਹਿਬ ਦੀ, ਕੀ ਕਿਹਾ?
ਅਸਲ ਹੁਣ ਤੁਹਾਨੂੰ ਨਵ- ਨਵੀਂ ਜਨਰੇਸ਼ਨ ਦੀ ਪ੍ਰੋਬਲਮ ਪਤਾ ਕੀ ਹੈ ਵੀ ਤੁਸੀਂ ਬਾਹਰ ਜਾ ਕੇ ਜਿਹੜਾ ਇੱਥੋਂ ਛੋਟੇ ਚਲੇ ਜਾਂਦੇ, ਉੱਥੇ ਜਾ ਕੇ ਤੁਹਾਨੂੰ ਇਹ ਨਹੀਂ ਪਤਾ ਲੱਗਦਾ ਕਿ ਸਾਡਾ ਕਲਚਰ ਕੀ ਹੈ ਤੇ ਉਹਨਾਂ ਦਾ ਕਲਚਰ ਕੀ ਹੈ। ਤੇ ਹੁਣ ਨੌਂ ਇੱਕ ਇੱਕ ਤੇ ਕਾਲ ਕਰ ਦੋ, ਇੱਥੇ ਤਾਂ ਬੰਦਾ ਵੱਢਿਆ ਜਾਵੇ ਨਾ, ਕਤਲ ਹੋ ਜੇ, ਤਾਂ ਫਿਰ ਵੀ ਪਹਿਲਾਂ ਥਾਣੇ ਮੂਹਰੇ, ਚੌਂਕਾਂ ਦੇ ਵਿੱਚ, ਸੜਕਾਂ ਤੇ ਧਰਨੇ ਪ੍ਰਦਰਸ਼ਨ ਕਰਨੇ ਪੈਂਦੇ ਆ ਵੀ ਪਰਚਾ ਦਰਜ ਕਰੋ, ਕਤਲ ਕਰਨ ਵਾਲੇ ਤੇ ਪਰਚਾ ਦਰਜ ਕਰੋ। ਕਿਉਂ ਢਿੱਲੋਂ ਸਾਹਿਬ?
ਐਵੇਂ ਹੀ ਆ।
ਫੇਰ ਕਿਤੇ ਜਾ ਕੇ ਪਰਚੇ ਦਰਜ ਹੁੰਦੇ। ਇੰਨਾ ਸੌਖਾ ਥੋੜ੍ਹਾ ਹੁੰਦਾ ਵੀ ਨੌਂ ਇੱਕ ਇੱਕ, ਇੱਥੇ ਕਿਹੜੇ ਨੌਂ ਇੱਕ ਇੱਕ ਚੱਲਣੇ
ਬਟ ਨਹੀਂ, I don't know, ਮੈਨੂੰ ਕੁਝ ਨਹੀਂ ਪਤਾ, ਤੁਸੀਂ ਉਹਦੇ ਨਾਲ ਗੱਲ ਕਰੋ ਜਾ ਕੇ ਬਸ।
ਕਹਿੰਦੀ ਮੈਂ ਕੰਪਲੇਂਟ ਕਰਨੀ ਆ।
ਨਾਲੇ ਪਿੰਡਾਂ 'ਚ ਤਾਂ ਸਰਪੰਚ ਹੀ ਜੱਜ ਹੁੰਦੇ ਆ ਤੇ ਇਹਨਾਂ ਦਾ ਫੈਸਲਾ ਹੀ ਅੰਤਮ ਫੈਸਲਾ ਹੁੰਦਾ।
ਹਮ? ਨਹੀਂ, ਉਹਨੇ ਕੀ ਛੇੜਛਾੜ ਕੀਤੀ ਮੈਨੂੰ ਐਂ ਦੱਸ ਵੀ ਪਹਿਲਾਂ ਤੇਰੇ ਕੱਪੜੇ ਉਹੋ ਜਿਹੇ ਪਾਏ ਆ ਹਨਾ। ਦੂਜੀ ਗੱਲ ਇਹ, ਮੁੰਡਾ ਹੁਣ ਆਪ ਹੀ ਲਾਉਂਦਾ ਹੋਵੇ ਅੱਬੂ ਕੋਲ?
ਹਾਂ, ਆਪ ਹੀ ਆਪ ਹੀ ਲਾਉਂਦਾ। ਦੋ ਤਿੰਨ ਉਹਦੇ ਰੱਖੇ ਹੋਏ ਆ, ਪਰ ਉਹ ਜ਼ਿਆਦਾ ਸੋਹਣੀ ਆਪ ਹੀ ਲਾਉਂਦਾ।
ਸਾਰੇ ਮੁੰਡੇ ਹੀ ਕੰਮ ਕਰਦੇ ਆ ਹਨਾ।
ਸਾਰੇ ਮੁੰਡੇ ਕਰਦੇ ਫਿਰ ਉਹ।
ਹੁਣ ਪਹਿਲਾਂ ਤਾਂ ਦੇਖੋ ਕਿੰਨਾ ਆਪਣਾ ਗਰਕ ਗਿਆ ਸਿਸਟਮ ਆ ਵੀ ਮਹਿੰਦੀ ਜਿਹੜੀ ਹੈ ਕੁੜੀਆਂ ਨਹੀਂ ਕੁੜੀਆਂ ਦੇ ਲਾ ਸਕਦੀਆਂ। ਜਦੋਂ ਤੁਸੀਂ, ਹਾਂਜੀ
ਅੱਗੇ ਮੈਂ ਕਿਹਾ ਆਪਣੇ ਵਿਆਹ ਸ਼ਾਦੀਆਂ 'ਚ ਕੁੜੀਆਂ ਹੀ ਲਾਉਂਦੀਆਂ ਸੀ ਇਕੱਠੀਆਂ ਹੋ ਕੇ।
ਉਹੀ ਹੈ ਨਾ ਜੀ।
ਹਾਂ।
ਹੁਣ ਦੇਖੋ ਸਾਰੀ ਸਾਰੀ ਰਾਤ ਕੁੜੀਆਂ ਬੁੜੀਆਂ ਇਕੱਠੀਆਂ ਹੋ ਕੇ ਬੈਠੀਆਂ ਰਹਿੰਦੀਆਂ, ਨਾਲੇ ਤਾਂ ਗੀਤ ਗਾਈ ਜਾਂਦੀਆਂ ਸੁਹਾਗ ਦੇ, ਨਾਲੇ ਮਹਿੰਦੀਆਂ ਮੁੰਦੀਆਂ ਲਾਈ ਜਾਂਦੀਆਂ। ਹੁਣ ਤੁਸੀਂ ਨਵਾਂ ਕੰਮ ਤੋਰਿਆ।
ਕੈਨੇਡਾ ਦੇ ਵਿੱਚ ਤਾਂ ਅਸੀਂ ਐਵੇਂ ਹੀ ਫਿਰਦੇ ਹਾਂ, ਕੁੜੀਆਂ ਵੀ ਉਧਰ ਤਾਂ ਮੁੰਡਿਆਂ ਵਰਗੀਆਂ ਹੁੰਦੀਆਂ ਨੇ, ਕੋਈ ਚੱਕਰ ਨਹੀਂ, ਠੀਕ ਹੈ।
ਮੈਂ ਕਹਿ ਰਿਹਾ ਬੇਟਾ ਕੈਨੇਡਾ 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 ਨਹੀਂ।
ਮੈਂ ਇਹਨਾਂ ਨੂੰ ਪੁੱਛਿਆ ਵੀ ਮਹਿੰਦੀ ਵਾਲਾ ਕੋਈ ਹੈਗਾ, ਤਾਂ ਇਹਨਾਂ ਨੇ ਮੈਨੂੰ ਦੱਸਿਆ ਵੀ ਇਹ ਵਾਲਾ।
ਮੈਂ ਤਾਂ ਕਿਹਾ ਸੀ ਵੀ ਇੱਥੇ ਹੁਣ ਵੀ ਹੁਣ ਥੋੜਾ ਜਿਹਾ ਮਾਹੌਲ ਖਰਾਬ ਆ ਹਨਾ ਪਹਿਲਾਂ ਨਾਲੋਂ।
ਹਾਂ
ਮੈਂ ਕਿਹਾ ਸੀ ਵੀ ਤੇਰੇ ਵੀਰੇ ਨੂੰ ਨਾਲ ਲੈ ਜੀ।
ਹੁਣ ਤੁਸੀਂ ਐ ਦੇਖੋ, ਸੋਚਣ ਵਾਲੀ ਗੱਲ ਹੈ ਵੀ ਜਦੋਂ ਮੈਂ ਤਾਂ ਇੱਥੇ ਸਾਰੇ ਵੱਡੇ ਵੱਡੇ ਘਰਾਂ ਦੇ ਬਹਿਣਾ ਹੈ ਹਨਾ, ਛੋਟੇ ਤੋਂ ਲੈ ਕੇ ਵੱਡੇ ਤੱਕ ਇਹ ਟ੍ਰੈਂਡ ਚੱਲ ਗਿਆ ਵੀ ਤੁਸੀਂ ਮਹਿੰਦੀ ਵਾਲਾ ਬੁੱਕ ਕਰ ਲਓ ਜੀ, ਉੱਪਰ ਚੜਾ ਦੇਣਾ ਘਰ ਦੀਆਂ ਸਾਰੀਆਂ ਜਨਾਨੀਆਂ ਨੂੰ, ਕੁੜੀਆਂ ਬੁੜੀਆਂ ਨੂੰ ਨਾਲ ਚੜਾ ਦੇਣੇ ਚਾਰ ਮਹਿੰਦੀ ਲਾਉਣ ਵਾਲੇ, ਆਪ ਥੱਲੇ ਪਤਾ ਨਹੀਂ ਸ਼ਰਾਬਾਂ ਪੀ ਜਾਣਗੀਆਂ ਜਾਂ ਕੀ ਕਰੀ ਜਾਣਾ ਕੀ ਨਹੀਂ ਕਰੀ ਜਾਣਾ। ਹੁਣ ਇਹ ਦੇਖੋ ਨਾ ਵੀ ਆਪਦੀਆਂ ਜਨਾਨੀਆਂ ਦੇ ਨਾਲ ਬਗਾਨੇ ਬੰਦੇ ਤਾਂ ਛੱਤ ਤੇ ਚੜਾ ਦੇ ਚੁਬਾਰੇ ਦੇ ਵਿੱਚ ਵੀ ਲਾਓ ਜੀ, ਸਾਰੇ ਸਾਡੀਆਂ ਜਨਾਨੀਆਂ ਦੇ ਹੱਥਾਂ ਤੇ ਮਹਿੰਦੀ ਲਾ ਦਿਓ, ਉਹਨਾਂ ਦੇ ਲੱਤਾਂ ਤੇ ਮਹਿੰਦੀ ਲਾ ਲਿਓ, ਠੀਕ ਹੈ। ਜਿਹੜਾ ਢੱਕੇ ਹੀ ਜਾਣਾ ਸਰੀਰ ਉਹ ਮਹਿੰਦੀਆਂ, ਮੈਨੂੰ ਸਮਝ ਨਹੀਂ। ਪਹਿਲੀ ਗੱਲ ਤਾਂ। ਦੂਜੀ ਗੱਲ, ਕੁੜੀਆਂ ਹੈ ਨਹੀਂ ਮਹਿੰਦੀ ਲਾਉਣ ਵਾਲੀਆਂ? ਕੋਈ ਚੰਗੇ ਸਲੂਨ ਕੁੜੀਆਂ ਦੇ ਵੀ ਤਾਂ ਹੋਣਗੇ ਨਾ। ਵੀਰਪਾਲ, ਉਹ ਇਹੋ ਜਿਹਾ ਕੋਈ ਸੁਜੈਸਟ ਕਰਦੇ ਤੁਸੀਂ ਇਹਨੂੰ?
ਹੈ ਹੈਗੀਆਂ ਬਥੇਰੀਆਂ, ਪਰ ਇਹਨਾਂ ਨੇ ਹੁਣ ਉਹ ਜਿਹੜੀ ਲ- ਲਵਾਉਂਦੇ ਆ ਇਹ ਪਤਾ ਨਹੀਂ ਦੁੱਲੇ ਦੁੱਲਣ ਵਾਲੀ, ਉਹ ਕੁੜੀਆਂ ਨੂੰ ਘੱਟ ਆਉਂਦੀ ਹੈ ਨਾ।
ਅੱਛਾ
ਉਹ ਉਹੀ ਲਾਉਂਦੇ ਆ ਵੀ ਮੁੰਡੇ ਹੀ ਲਾਉਂਦੇ ਆ, ਵਧੀਆ ਕਾਰੀਗਰ ਆ ਉਹ ਮਹਿੰਦੀ ਦੇ ਤਾਂ।
ਬਸ ਤੁਸੀਂ ਸਰਪੰਚ ਸਾਹਿਬ ਮਹਿੰਦੀ ਵਾਲੇ ਨਾਲ ਗੱਲ ਕਰੋ, ਮੈਨੂੰ ਇਨਸਾਫ ਚਾਹੀਦਾ, ਨਹੀਂ ਮੈਂ ਕੰਪਲੇਂਟ ਕਰੂੰਗੀ, ਜੋ ਮੇਰਾ ਦਿਲ ਕੀਤਾ ਫਿਰ ਮੈਂ ਕਰੂੰ, ਉਹਦੇ ਨਾਲ ਗੱਲ ਕਰੋ।
ਅੱਛਾ, ਢਿੱਲੋਂ ਸਾਹਿਬ
ਅੱਜ ਮੇਰੇ ਨਾਲ ਕੀਤੀ ਹੈ, ਪਹਿਲਾਂ ਕਿਸੇ ਹੋਰ ਨਾਲ ਕਰਦਾ ਹੋਊਗਾ।
ਤੁਸੀਂ ਐ ਕਰੋ,
ਬੁਲਾਈਏ ਜੀ ਫਿਰ
ਮੈਂ।
ਹਾਂ ਤੁਸੀਂ ਤੁਸੀਂ ਜਾਓ, ਹਾਂ ਤੂੰ
ਕਿਵੇਂ ਚੱਲੀਏ?
ਹਾਂਜੀ,
ਹਰਵਿੰਦਰ ਜਾ ਨਾਲ ਢਿੱਲੋਂ ਸਾਹਿਬ ਦੇ, ਠੀਕ ਹੈ, ਤੁਸੀਂ ਦੋਨੇ ਜਾਓ।
ਲਿਆਉਣੇ ਆ ਜੀ ਉਹਨੂੰ ਫਿਰ, ਐਂ ਤਾਂ ਉਹਨੇ ਆਉਣਾ ਨਹੀਂ।
ਮੈਂ ਉਹੀ ਕਿਹਾ, ਜੇ ਤਾਂ ਪਹਿਲੀ ਗੱਲ ਤਾਂ ਇਹ ਆਖਿਓ ਵੀ ਐਮਰਜੈਂਸੀ ਨਾ ਘਰੇ ਮਹਿੰਦੀ ਦੋ ਤਿੰਨ ਜਣੀਆਂ ਦੇ ਲਾਉਣੀ ਹੈ, ਜੇ ਤਾਂ ਆ ਗਿਆ ਉਵੇਂ ਤਾਂ ਠੀਕ ਹੈ, ਜੇ ਵੀਰ ਨ ਲੱਗਿਆ ਤਾਂ ਫਿਰ ਘੜੀਸ ਲਿਆਓ।
ਠੀਕ ਆ, ਤੇ ਨਹੀਂ ਫਿਰ ਬਸ ਤੁਸੀਂ ਸਾਂਭ ਲਿਓ ਫਿਰ ਜੀ ਅਸੀਂ ਕੁਛ।
ਬੇਟਾ ਮੈਂ ਬੇਟਾ ਗੱਲ ਸੁਣ ਲੈ ਮੇਰੀ ਇੱਕ, ਵੀ ਹੁਣ ਮੇਰੇ ਵੱਲੋਂ ਸਖਤੀ ਪੂਰੀ ਹੋਊਗੀ, ਠੀਕ ਹੈ।
ਹਾਂਜੀ,
ਮੈਂ ਭੇਜਣ ਲੱਗਾ ਤੇਰੇ ਚਾਚੂ ਹੋਰਾਂ ਨੂੰ, ਠੀਕ ਹੈ।
ਠੀਕ ਹੈ ਜੀ,
ਸਿੱਧੇ ਤਰੀਕੇ ਨਾਲ ਆ ਗਿਆ ਠੀਕ ਹੈ, ਨਹੀਂ ਜਿਵੇਂ ਘੜੀਸ ਕੇ ਲੈਣਾ ਤਾਂ ਵੀ ਲੈਵਾਂਗੇ, ਐ ਨਾ ਹੋਵੇ ਵੀ ਉਹ ਮੁੜ ਕੇ ਉਹਦੀ ਕੋਈ ਹਰਕਤ ਕੋਈ ਗਲਤੀ ਨਿਕਲੇ ਹੀ ਨਾ।
ਓਕੇ।
ਤੇ ਗਾਂਹ ਨੂੰ ਤੁਸੀਂ ਵੀ ਦੇਖ ਲਓ ਵੀਰਪਾਲ, ਸਾਰਾ ਵਿਆਹ ਪਿਆ, ਕੋਈ ਕੁੜੀ ਕੜੀ ਸਲੂਨ ਵਾਲੀ ਬੁੱਕ ਕਰ ਲਓ ਕਿ ਮਹਿੰਦੀ ਮੁੰਦੀ ਵਾਲੀ ਜਿਹੜੀ ਹੈਗੀ, ਠੀਕ ਹੈ। ਆਹ ਕੰਮ ਨਾ ਕਰਿਓ ਵੀ ਹੋਰ ਕੁੜੀਆਂ ਵੀ ਇਹਨੇ ਕਹਤਾ ਕਿੰਨੀਆਂ ਕੁ ਕੁੜੀਆਂ ਹੋਰ
ਮੈਨੂੰ ਤਾਂ ਪਤਾ ਹੀ ਨਹੀਂ, ਤਾਂ ਪੰਦਰਾਂ ਵੀਹ ਕੁੜੀਆਂ
ਕੁੜੀਆਂ ਪੰਦਰਾਂ ਵੀਹ ਫਰੈਂਡ ਹੈਗੀਆਂ ਉੱਥੇ ਸਾਡੇ ਫਰੈਂਡ ਸਰਕਲ ਦੇ ਵਿੱਚ ਸੀ, ਕੋਈ ਯੂਕੇ ਤੋਂ ਆ, ਕੋਈ ਕੈਨੇਡਾ ਤੋਂ, ਕੋਈ ਅਮੈਰੀਕਾ ਤੋਂ, ਉਹਨਾਂ ਨੇ ਸਾਰੀਆਂ ਨੇ ਆਉਣਾ ਸੀ।
ਸਾਰੀਆਂ ਨਹੀਂ ਆਉਣਾ, ਉਹ ਤਾਂ ਟਿਕਟਾਂ ਕਰਾਈ ਬੈਠੀਆਂ,
ਮੈਨੂੰ ਕਹਿਤਾ ਵੀ ਇੱਕ ਵਾਰ ਤੂੰ ਮਹਿੰਦੀ ਲਗਵਾ ਕੇ ਟ੍ਰਾਇਲ ਦੇਖ ਲੈ ਕਿੱਦਾਂ ਦੀ ਲਗਾਉਂਦੇ, ਫਿਰ ਆਪਾਂ
ਸਾਰੀਆਂ ਟਿਕਟਾਂ ਕਰਾਈ ਬੈਠੀਆਂ।
ਦੇਖ ਲਿਆ, ਦੇਖ ਲਿਆ ਟ੍ਰਾਇਲ?
ਸਾਰੀਆਂ ਉੱਥੇ ਲਗਵਾਈ। ਵੇਖ ਲਿਆ ਹੁਣ ਤਾਂ ਮੈਨੂੰ ਜਦੋਂ ਭਾਬੀ ਨੇ ਭੇਜਤਾ ਉੱਥੇ, ਮੈਨੂੰ ਕੀ ਪਤਾ ਸੀ ਵੀ ਇੰਨਾ ਗੰਦਾ ਨਿਕਲੂਗਾ ਉਹ। ਮੈਂ ਤਾਂ ਭਾਬੀ ਨੂੰ ਪੁੱਛਿਆ ਸੀ, ਉਹ ਕਹਿੰਦੇ ਵੀ ਇਹੀ ਹੈ ਕਿਹੜਾ ਬਹੁਤ ਵਧੀਆ ਮਹਿੰਦੀ ਲਗਾਉਂਦਾ ਤੇ ਬਹੁਤ ਤਰੀਕਾ ਵਧੀਆ ਇਹਦਾ ਮਹਿੰਦੀ ਲਗਾਉਣ।
ਨਹੀਂ ਤੇ ਹੁਣ ਫਿਰ ਵੇਖ ਲਿਆ ਸਵਾਦ, ਫਿਰ ਐ ਵੀ ਪਤਾ ਲੱਗ ਗਿਆ ਹੋਣਾ। ਹੁਣ ਪੁੱਤ ਗੁੱਸਾ ਨਾ ਕਰੀ ਮੇਰੀ ਗੱਲ ਦਾ, ਫਿਰ ਉਹ ਹੱਥ ਵੀ ਬਹੁਤ ਵਧੀਆ ਲਾਉਂਦਾ ਫਿਰ ਇਹਦਾ ਮਤਲਬ ਹਨਾ, ਜਦੋਂ ਪਿੰਡੇ ਨੰਗੇ ਕਰ ਕਰ ਜਾ ਕੇ ਉਹਨਾਂ ਮੂਹਰੇ ਬਗਾਨੇ ਬੰਦਿਆਂ ਮੂਹਰੇ ਬੈਠੋਗੀਆਂ ਤੁਸੀਂ, ਹੈ ਕਿੰਨੇ ਵਾਰੀ ਮੈਂ ਹਰੇਕ ਨੂੰ ਮੈਂ ਗੱਲ ਪਿੱਟਦਾ ਹੁੰਦਾ ਵੀ ਕੁੜੀਆਂ ਵਾਲੇ ਕੰਮ ਕੁੜੀਆਂ ਤੋਂ ਕਰਵਾ ਲਿਆ ਕਰੋ, ਕੁੜੀਆਂ ਤੋਂ ਕਰਵਾ ਲਿਆ ਕਰੋ, ਮਹਿੰਦੀਆਂ ਲਵਾਉਣੀਆਂ, ਕੁਛ ਕੁਛ ਵੀ ਕਰਾਉਣਾ ਤੁਸੀਂ, ਠੀਕ ਹੈ। ਸਮਾਂ ਬਦਲ ਗਿਆ, ਸਮੇਂ ਦੇ ਹਿਸਾਬ ਨਾਲ ਜ਼ਰੂਰੀ ਥੋੜ੍ਹਾ ਵੀ ਹੁਣ ਸਾਰੇ ਸਾਰੇ ਪਿੰਡੇ ਤੋਂ ਤੁਹਾਡੇ ਮਹਿੰਦੀ ਜਿਹੜੇ ਉਹ ਬਗਾਨੇ ਬੰਦੇ ਆ ਕੇ ਲਾਉਣਗੇ। ਮੈਨੂੰ ਤਾਂ ਇਹ ਨਹੀਂ ਪਤਾ ਹੈ ਕਿੱਥੋਂ ਦਾ ਉਹ।
ਬਸ ਸਰਪੰਚ ਸਾਹਿਬ ਉਹ ਤਾਂ ਝੱਗਾ ਹੀ ਪਾੜਨਾ ਜੀ, ਕੰਮ ਉਹਨੇ ਵੱਡਾ ਕਰਨਾ ਜੀ।
ਨਹੀਂ ਉਹਨੇ ਜੇ ਹਰਕਤ ਕੀਤੀ ਉਹਨੂੰ ਲੈ ਆਓ। ਢਿੱਲੋਂ ਸਾਹਿਬ ਜਾਓ ਤੁਸੀਂ, ਪਿਆਰ ਨਾਲ ਆ ਗਏ ਤਾਂ ਠੀਕ ਹੈ, ਤੇ ਨਹੀਂ ਤਾਂ
ਹਾਂਜੀ।
ਠੀਕ ਹੈ ਜੀ, ਉਹ ਉਹਦਾ ਮੋਰ ਬਣਾਉਣਾ ਹੀ ਹੈ ਜੀ ਅੱਜ।
ਘੜੀਸ ਕੇ ਲਿਆਓ ਫਿਰ, ਕੋਈ ਗੱਲ ਨਹੀਂ, ਬੁਲਾਉਣੇ ਬੰਦਰ। ਠੀਕ, ਹਾਂ ਠੀਕ ਹੈ, ਮੈਂ ਵੀ ਆ ਗਿਆ ਪੰਜਾਂ ਮਿੰਟਾਂ 'ਚ, ਠੀਕ ਹੈ, ਆ ਜਾਓ ਜਲਦੀ।
ਚਲੋ ਆ ਜਾਓ।
ਕੀ ਗੱਲ ਹੈ ਯਾਰ ਬਾਈ?
ਤੇ ਤੂੰ ਮਜ਼ਾਕ ਹੀ ਬਣਾ ਰੱਖਿਆ ਸੀਗਾ।
ਬਾਈ ਮੈਂ ਕੀ ਕੀਤਾ ਯਾਰ?
ਕੋਈ ਨਾ, ਆ ਬੁਲਾਇਆ ਦੇਖਿਓ।
ਅੱਛਾ ਹੈ,
ਆਹਾ ਜੀ।
ਮੈਂ ਕੀ ਕੀਤਾ ਬਾਈ ਯਾਰ, ਐਵੇਂ ਮੈਨੂੰ ਬਾਹਾਂ ਮਰੋੜੀ ਜਾਂਦੇ ਹੋ।
ਇਧਰ ਆ ਕੁੜੀਆ,
ਆਹੀ ਸੀਗਾ ਨਾ, ਦੇਖੀ।
ਇਧਰ ਆ।
ਹਾਂ, ਆਹ ਵਾਲਾ ਸੀ, ਇਹ ਇਹ ਸੀ।
ਆ ਸੀ।
ਹਾਂ।
ਹਾਂ, ਇਹ ਨਾਲ ਹੀ ਬੈਠਾ ਹੁੰਦਾ ਜੀ ਉੱਥੇ।
ਤੇ ਆ ਕਿਵੇਂ ਫੜਿਆ?
ਅਸੀਂ ਦੋਨਾਂ ਨੂੰ ਲਿਆਏ, ਮੈਂ ਕਿਹਾ ਇੱਕੋ ਜਿਹੇ ਲੱਗਦੇ ਆ।
ਕੰਮ ਕਰਦਾ ਤੇਰੇ ਨਾਲ?
ਹਾਂਜੀ, ਕੰਮ ਸਿੱਖਦੇ ਜੀ।
ਤੇ ਤੂੰ ਆਹ ਕੰਮ ਸਿਖਾਉਣਾ ਕੁੜੀਆਂ ਛੇੜਨ ਵਾਲਿਆਂ ਨੂੰ?
ਇਹ ਕਦੋਂ ਛੇੜਿਆ ਜੀ?
ਛੇੜੇ ਥੱਪੜ ਮਾਰੇ ਇੱਕ ਤੇਰੇ।
ਕੀ ਆਖਿਆ ਕੁੜੀ? ਨਹੀਂ ਨਹੀਂ, ਬਸ ਗਰਮ ਨਹੀਂ ਹੋਣਾ, ਸਿੱਧਾ ਦੱਸਣਾ ਵੀ ਕੀ ਆਖਿਆ ਤੈਨੂੰ ਇਹਨੇ।
ਇਹ ਮਹਿੰਦੀ ਲਗਾਉਂਦੇ ਹੋਏ ਅਲੱਗ ਟੱਚ ਕਰਦਾ ਸੀ, ਮੈਨੂੰ ਪਤਾ ਨਹੀਂ ਲੱਗਦਾ ਲੇਡੀਜ਼ ਨੂੰ ਹੁਣ ਵੀ ਕਿਸ ਤਰ੍ਹਾਂ ਟੱਚ ਕਰਦੇ ਆ।
ਮੈਨੂੰ ਐ ਦੱਸੋ ਜਦੋਂ ਮੈਨੂੰ ਐ ਦੱਸੋ, ਜਦੋਂ ਮਹਿੰਦੀ ਲਾਵਾਂਗੇ ਹੁਣ ਹੱਥ ਤਾਂ ਲੱਗੂਗਾ ਕਿ ਨਹੀਂ ਲੱਗੂਗਾ ਜੀ?
ਯਾਰ ਮੇਰੀ ਗੱਲ ਸੁਣ ਲੈ, ਅਸੀਂ ਤਾਂ ਜੋ ਕੁੜੀ ਨੇ ਕਹਿਤਾ ਹੁਣ ਉਹ ਤਾਂ ਹਰਵਿੰਦਰ ਹੋਰਾਂ ਨੇ ਦੱਸਿਆ, ਠੀਕ ਹੈ। ਕੋਈ ਇਹਨਾਂ ਦੀ ਅਹ, ਢਿੱਲੋਂ ਸਾਹਿਬ ਹੋਰਾਂ ਦੀ ਬੇਟੀ ਦੀ ਮੈਰਿਜ ਹੈ, ਪਤਾ ਨਾ ਤੈਨੂੰ? ਦੱਸ ਤਾਂ ਇਹਨੂੰ ਕੀ ਆਖਿਆ ਪੰਦਰਾਂ ਵੀਹ ਕੁੜੀਆਂ ਨੇ?
ਮੈਂ ਐਵੇਂ ਕਿਹਾ, ਮੈਂ ਕਿਹਾ ਵੀ
ਅਸੀਂ ਤਾਂ ਸਰਪੰਚ ਸਾਹਿਬ ਇਹਦੀ ਜ਼ਿੰਮੇਵਾਰੀ ਲੈ ਕੇ ਭੇਜਿਆ ਵੀ ਇਹ ਬੰਦਾ ਹੀ ਬਹੁਤ ਚੰਗਾ।
ਮੈਂ ਮੈਂ ਕਿਹਾ ਭਈਆ ਵਧੀਆ ਮਹਿੰਦੀ ਲਗਾ ਦਿਓ, ਪੰਦਰਾਂ ਵੀਹ ਕੁੜੀਆਂ ਨੇ ਆਉਣਾ ਕੈਨੇਡਾ ਆਸਟ੍ਰੇਲੀਆ ਤੋਂ ਆਉਣਗੀਆਂ ਲਗਵਾਉਣ ਵਾਸਤੇ, ਹਨਾ।
ਹੂੰ।
ਮਹਿੰਦੀ ਲਗਾਉਂਦੇ ਹੋਇਆ ਪਹਿਲਾਂ ਪੁੱਛਦੇ ਪਏ ਤੁਸੀਂ ਇੰਨੇ ਸੋਹਣੇ ਕਿਉਂ, ਕਿੱਥੋਂ, ਫਲਾਨਾ ਇਹ ਵੋ।
ਐ ਪੁੱਛਿਆ ਸੀ?
ਉਹ ਤਾਂ ਜੀ ਉਹਨੂੰ ਕੋਈ ਵੈਸੇ ਹੀ ਕੋਈ ਗੱਲ ਕਰ ਹੀ ਲੈਣੀ ਹੈ ਜੀ।
ਨਹੀਂ, ਤੂੰ ਇਹ ਪੁੱਛਿਆ ਸੀ ਵੀ ਇੰਨੀ ਸੋਹਣੀ ਕਿਉਂ ਹੈ?
ਉਹ ਤਾਂ ਮੈਂ ਪੁੱਛਿਆ, ਮੈਂ ਕੀ ਕਿਹਾ ਜੀ? ਉਹ ਮੈਂ ਕੀ ਕਿਹਾ ਬਈ?
ਭਾਲਦਾ ਕੀ ਸੀ ਤੂੰ ਇੱਥੇ?
ਤੇ ਤੂੰ ਮਹਿੰਦੀ ਇਹ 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 ਕਿਹੜੀਆਂ
ਤੂੰ ਭਾਲਦਾ ਕੀ ਸੀਗਾ?
ਉਹ ਇੱਕ ਮਿੰਟ ਰੁਕੋ, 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 ਕੀ ਕਰੀ ਜਾਂਦੇ ਆ?
ਮਹਿੰਦੀਆਂ ਲਾਉਣਾ? ਤੂੰ ਵੀ ਸੀ, ਤੂੰ ਵੀ ਸੀ, ਹੈ?
ਯਾਰ ਭਾਈ ਇਹ ਛੱਡ ਤੈਨੂੰ।
ਤੂੰ ਵੀ ਸੀ, ਹੈ?
ਉਹ ਭਾਈ ਮੈਂ
ਇਹ ਕਿਹੜੀਆਂ ਮਹਿੰਦੀਆਂ ਲਾਉਣੇ ਤੁਸੀਂ ਯਾਰ?
ਉਹ ਤੂੰ ਕੀ ਕਰੀ ਜਾਂਦੇ ਯਾਰ? ਕੀ ਕਰੀ ਜਾਂਦੇ? ਇੱਕ ਮਿੰਟ ਰੁਕੋ।
ਕਿਹੜੀਆਂ ਮਹਿੰਦੀਆਂ ਲਾਉਣੇ ਤੁਸੀਂ?
ਬਾਈ ਯਾਰ,
ਤੁਸੀਂ ਸ਼ਰਮ ਉਹਨੇ ਤੇ ਮਾਰ ਜੂ ਇਹ ਹਰਕਤਾਂ ਕਰਦਾ ਵੀਰਪਾਲ, ਤੁਹਾਨੂੰ ਪਤਾ ਹੱਦ ਹੋ ਗਈ।
ਮਰ ਜੂਗਾ, ਮਰ ਜੂਗਾ। ਮੈਂ ਤਾਂ ਵੀ ਤੇਰੀ ਐਡੀ ਸਲੈਤਾ ਦੇ ਕੇ ਤੇ ਕੁੜੀ ਭੇਜੀ ਤੇਰੇ ਕੋਲ, ਤੇ ਵਿਆਹ ਕੀ ਤੂੰ ਕੀ ਕੀਤਾ?
ਉਹ ਨਹੀਂ ਭਾਈ ਮੈਂ
ਨਹੀਂ, ਕਾਹਤੋਂ ਮਾਰੀ ਜਾਂਦੇ?
ਆ ਕੀ ਗੱਲ ਹੋ ਗਈ? ਕੀ ਗੱਲ ਹੋ ਗਈ?
ਗੱਲ ਕੀ ਹੈ, ਦੱਸਿਓ।
ਤੁਸੀਂ ਕੌਣ ਹੈ?
ਕਾਹਤੋਂ ਮਾਰਿਆ ਹੈਂ?
ਮੈਂ ਇਹਦੀ ਵਾਈਫ ਆ।
ਤੁਸੀਂ ਕੌਣ?
ਇਹ ਮੇਰੀ ਦੁਕਾਨ ਤੇ ਕੰਮ ਕਰਦਾ ਹੈ।
ਤੁਸੀਂ ਕਾਹਤੋਂ ਮਾਰੀ ਜਾਂਦੇ? ਗੱਲ ਕੀ?
ਇੱਕ ਮਿੰਟ ਭੈਣੇ, ਇੱਕ ਮਿੰਟ, ਇੱਕ ਮਿੰਟ, ਢਿੱਲੋਂ ਸਾਹਿਬ, ਢਿੱਲੋਂ ਸਾਹਿਬ, ਇੱਕ ਮਿੰਟ, ਢਿੱਲੋਂ ਸਾਹਿਬ, ਛੱਡ ਦਿਓ, ਛੱਡ ਦਿਓ।
ਇੱਕ ਮਿੰਟ ਤਾਂ
ਖੜਾ ਹੋ, ਖੜਾ ਹੋ। ਤੂੰ ਵੀ ਖੜਾ ਹੋ, ਬਾਂਦਰ ਆ ਜਾ। ਇਧਰ ਆ ਗੁੜੀਆ ਤੂੰ, ਇਧਰ ਆਓ ਸੇਠ ਜੀ। ਅੱਛਾ, ਵਾਈਫ ਹੈ ਤੁਸੀਂ ਇਹਦੇ?
ਹਾਂਜੀ।
ਸੇਠ ਜੀ, ਤੁਸੀਂ ਕਿਵੇਂ ਆਏ ਹੋ ਨਾਲ?
ਇਹ ਮੇਰੀ ਦੁਕਾਨ ਤੇ ਕੱਲ ਬੈਠ ਕੇ ਮਹਿੰਦੀ ਲਾਉਂਦਾ ਹੈ।
ਦੁਕਾਨ ਤੇ ਮਹਿੰਦੀ ਲਾਉਂਦਾ?
ਮੇਰੀ ਦੁਕਾਨ ਤੇ ਬੈਠ ਕੇ ਮੂਹਰੇ ਮਹਿੰਦੀ ਲਾਉਂਦਾ ਹੈ।
ਤੁਹਾਡੀ ਦੁਕਾਨ ਦੇ ਅੱਗੇ ਬੈਠਦਾ ਹੈ।
ਹਾਂ,
ਮੈਂ ਤਾਂ ਉਧਰ ਗਿਆ ਕਿਉਂ ਨਹੀਂ ਕਦੇ, ਪਰ ਗੱਲ ਸੁਣੋ, ਤੇਰਾ ਇੰਨਾ ਤੇਰਾ ਬਣਿਆ ਹੋਇਆ ਨਾਂ ਇੱਥੇ ਆ ਸਾਰਾ ਪੁੱਛਿਆ ਢਿੱਲੋਂ ਸਾਹਿਬ ਨੂੰ, ਮੈਨੂੰ ਤਾਂ ਕੋਈ ਵਾਹ ਵਾਸਤਾ ਨਹੀਂ, ਅਸੀਂ ਤਾਂ ਸਿੱਧੀ ਗੱਲ ਰੱਖੀ ਹੈ। ਕੁੜੀਆਂ ਨੂੰ ਵਿਆਹ ਸ਼ਾਦੀ ਹੋਵੇ, ਕੁੜੀਆਂ ਨੂੰ ਇਹ ਗੱਲ ਕਹਿਣੀ ਵੀ ਮਹਿੰਦੀ ਲਵਾਉਣੀ ਹੈ, ਕੁੜੀਆਂ ਬਿਠਾ ਕੇ ਲਵਾ ਲਓ। ਜੇ ਕਿਸੇ ਬਾਹਰਲੇ ਮਹਿੰਦੀ ਮੁੰਦੇ ਦਾ ਨਾਂ ਲੈਤਾ ਨਾ ਵੀ ਮਹਿੰਦੀ ਵਾਲਾ ਆ ਕੇ ਰਾਤ ਨੂੰ ਲਾਊਗਾ ਤੇ ਦਿਨੇ ਲਾਊਗਾ, ਤੇ ਜੁੱਤੀਆਂ ਮਾਰ ਮਾਰ।
ਮੇਰੀ ਗੱਲ ਸੁਣੋ ਵੀਰ ਜੀ, ਪਹਿਲੀ ਤਾਂ ਗੱਲ, ਅੱਛਾ ਮਹਿੰਦੀ ਵਾਲੇ ਦਾ ਤਾਂ ਕਸੂਰ ਕੱਢੀ ਜਾਂਦੇ, ਜਿਹੜੇ ਕੁੜੀਆਂ ਸ਼ਾਰਟ ਕੱਪੜੇ ਪਾ ਕੇ ਉੱਥੇ ਮਹਿੰਦੀ ਲਾਉਂਦੀਆਂ ਤੇ ਹੱਥ ਪੱਲਾ ਤਾਂ ਫਿਰ ਲੱਗ ਹੀ ਜਾਂਦਾ। ਕੁੜੀਆਂ ਨੂੰ ਨਹੀਂ ਸ਼ਰਮ ਆਉਂਦੀ ਇਹ ਗੱਲ ਦੀ?
ਭੈਣ ਮੇਰੀ ਹੈ, ਮੈਂ ਇਹ ਗੱਲ ਉਹਨੂੰ ਪਹਿਲਾਂ ਕਹਿਤੀ ਕੁੜੀ ਨੂੰ, ਮੈਂ ਕਿਹਾ ਕੈਨੇਡਾ, ਅਮਰੀਕਾ, ਇੰਗਲੈਂਡ, ਦੁਨੀਆ ਦੇ ਕਿਸੇ ਮੁਲਕ 'ਚ ਰਹੋ, ਜਿਹੋ ਜਿਹੇ ਮਰਜ਼ੀ ਕੱਪੜੇ ਪਾਓ, ਉੱਥੋਂ ਦਾ ਕਲਚਰ ਹੈ, ਸੱਭਿਆਚਾਰ ਹੈ।
ਹੈ?
ਪਰ ਇੱਕ ਗੱਲ ਦੱਸੋ, ਵਿਆਹਿਆ ਵਰਿਆ ਭੈਣੇ, ਠੀਕ ਹੈ, ਇਹਨੂੰ ਸ਼ਰਮ ਨਹੀਂ ਆਉਂਦੀ ਵਿਆਹ
ਅੱਜ ਤਾਂ ਇਹ ਤਾਂ ਕੋਈ ਗੱਲ ਲਾਂਭਾ ਸੁਣਿਆ ਇੱਥੋਂ ਆ?
ਅੱਜ ਆ ਗਿਆ ਨਾ।
ਦੋ ਤਿੰਨ ਸਾਲਾਂ ਤੋਂ ਮੇਰੀ ਦੁਕਾਨ ਤੇ ਬਹਿੰਦਾ, ਅੱਜ ਤੱਕ ਕੋਈ ਲਾਂਭਾ ਨਹੀਂ ਆਇਆ।
ਸੇਠ ਜੀ, ਇੱਕ ਚੀਜ਼ ਮੈਂ ਤੁਹਾਨੂੰ ਦੱਸਦਾ ਵੀ ਤੁਸੀਂ ਜ਼ਿੰਮੇਵਾਰੀ ਸੋਚ ਸਮਝ ਕੇ ਲਿਓ। ਤੁਹਾਨੂੰ ਪਤਾ ਨਾ ਵੀ ਮੈਂ ਜਿੰਨਾ ਚਿਰ ਸਰਪੰਚੀ ਤੀਜੀ ਵਾਰ ਦੀ ਚੱਲੀ ਜਾਂਦੀ, ਮੈਂ ਇਮਾਨਦਾਰੀ ਨਾਲ ਸਰਪੰਚੀ ਕਰਦਾ।
ਬਿਲਕੁਲ ਠੀਕ ਹੈ ਜੀ, ਪਰ
ਤੁਸੀਂ ਤੁਸੀਂ ਨੇ ਮੈਂ ਨਹੀਂ ਤੁਹਾਨੂੰ ਜਾਣਦਾ, ਮੈਨੂੰ ਮਹਿਬੂਬ ਕੀ ਮਹਿੰਦੀ ਮੁੰਦੀ ਕਰਕੇ ਮੈਂ ਸੁਣਿਆ ਬਹੁਤ ਵਾਰੀ ਵੇਖਿਆ ਇੱਥੇ ਹੈਗਾ, ਬਹੁਤ ਮਸ਼ਹੂਰ ਹੈ ਕਿ ਮੰਡੀ ਦੇ ਵਿੱਚ ਸਾਰੇ ਪਿੰਡ ਉਹਦੇ ਕੋਲ ਆਉਂਦੇ। ਮੇਰੀ ਗੱਲ ਸੁਣ, ਮੰਨਿਆ ਨਾ ਤੂੰ ਵੀ ਮੈਂ ਕੁੜੀ ਨੂੰ ਆਖਿਆ ਸੀ ਵੀ ਤੂੰ ਬਹੁਤ ਸੋਹਣੀ ਹੈ?
ਉਹ ਤਾਂ ਜੀ ਮੈਂ ਖੁਦ ਉਹ ਮੈਂ ਕਿਹਾ ਕਿਹਾ
ਜਿਹੜੀ ਗੱਲ ਪੁੱਛੀ ਉਹ ਤਾਂ ਜੀ ਨਹੀਂ ਯਾਰ, ਉਹ ਤਾਂ ਹੁਣ ਘਰ ਵਾਲੀ ਖੜੀ ਵੇਖ ਕੇ ਜ਼ਿਆਦਾ ਗੱਲ ਨਹੀਂ ਬਦਲਣੀ ਗੀ।
ਨਹੀਂ ਕਿਹਾ
ਜਦੋਂ ਢਿੱਲੋਂ ਸਾਹਿਬ ਪੁੱਛਿਆ ਨੇ ਕੀ ਆਖਿਆ?
ਤੇ ਇਹਨੂੰ ਪੁੱਛਿਆ ਭੈਣੇ ਅਸੀਂ ਵੀ ਅਹ, ਕੁੜੀ ਨੂੰ ਕਹਿੰਦਾ ਅਹ, ਕਿੰਨ ਸ- ਸੋਹਣੀ ਹੈ, ਕਿਵੇਂ ਕਿਹਾ ਸੀ?
ਹਾਂਜੀ,
ਹਾਂ ਆਹੋ
ਹਾਂ
ਕਹਿੰਦੇ ਕਿ ਕਿੰਨੇ ਸੋਹਣੇ ਹੋ, ਕਿੱਥੋਂ ਆਏ ਹੋ ਤੁਸੀਂ?
ਠੀਕ ਹੈ।
ਇਹ ਮੁੱਦਾ ਹੀ ਕਹਿਣਾ ਪੁੱਛਣ ਵਾਲਾ, ਤੂੰ ਮਹਿੰਦੀ ਲੈਣ ਬੈਠਾ ਸੀ ਉੱਥੇ ਕਿ
ਆ ਆ ਆਹੋ ਇਹ ਇਹਨੇ ਕੰਮ ਕਰਨਾ ਕਿ ਇਹਨਾਂ ਕੁੜੀਆਂ ਦੇ ਰੰਗ ਪੁੱਛਣੇ ਨੇ?
ਚੱਲ ਭਰਾਵਾ ਬਾਂਹ ਛੱਡ ਇਹਦੀ, ਜਿਹੜੀ ਗੱਲ ਕਰਨੀ ਮੂੰਹ ਨਾ ਕਰੋ ਤੁਸੀਂ।
ਨਹੀਂ ਨਹੀਂ, ਬਾਂਹ ਬੂਹ ਭੈਣੇ ਮੇਰੀ ਗੱਲ ਸੁਣੋ, ਬਾਂਹ ਛੱਡਣ ਨੂੰ ਕੋਈ ਨਹੀਂ, ਬਾਂਹ ਛੱਡ ਦਿਆਂਗੇ ਅਸੀਂ, ਪਰ ਇੱਕ ਗੱਲ ਦੱਸੋ ਵੀ ਜੇ ਇਹ ਕਿੱਤੇ ਕਰਨਗੇ, ਬਿਜ਼ਨਸ ਹੈ, ਕਾਰੋਬਾਰ ਹੈ, ਜੇ ਇਹ ਨਾ ਨਾ ਮੰਨਦਾ ਤਾਂ ਅਸੀਂ ਕੁੜੀ ਨੂੰ ਬੇਸ਼ੱਕ ਹੋਰ ਝਟਕਦੇ, ਹੋਰ ਡਾਂਟਦੇ ਸੀ। ਇਹਨੂੰ ਆਉਂਦਿਆਂ ਸਾਰ ਜੋ ਚਾਰ ਚਪੇੜਾਂ ਮਾਰੀਆਂ ਨਾਲ ਦੀ ਨਾਲ ਮੈਨੂੰ ਕਹਿੰਦਾ ਵੀ ਸਾਫ਼ ਗੱਲ ਦੱਸ ਦੇ, ਨਹੀਂ ਤਾਂ ਚੀਰਾਂਗੇ ਬਹੁਤ ਤੈਨੂੰ। ਇਹਨੇ ਆਖਿਆ, ਕਹਿੰਦਾ ਹਾਂ ਮੈਂ ਕੁੜੀ ਨੂੰ ਆਖਿਆ ਸੀ ਵੀ ਕੈਨੇਡਾ ਤੋਂ ਆਈ। ਕਹਿੰਦੀ ਹਾਂ।
ਸੇਠ ਜੀ ਤੁਹਾਡੀ ਦੁਕਾਨ ਬੰਦ ਕਰਾ ਦੂਗਾ ਉਹ, ਤੁਹਾਡੀ
ਚੱਲ ਪੁੱਛਣ ਨੂੰ ਤਾਂ ਕਿੱਡੀ ਕੁ ਵੱਡੀ
ਸੁਣ ਲਾ
ਰੇਹੜੀ ਲਵਾ ਦੂਗਾ ਉਹ, ਜੇ ਦੁਕਾਨਾਂ ਦੁਕਾਨਾਂ ਆਈ ਰੋਡ ਜਾਣਗੀਆਂ ਜੇ ਇਹੋ ਜਿਹੇ ਭਾਉਂਗੇ ਤਾਂ ਦਬਾ ਦੇ ਇਹਨੂੰ।
ਮੈਂ ਆਪਣੀ ਦੁਕਾਨ ਮੈਂ ਹੁਣ ਜਮਾਂ ਨਹੀਂ ਬੈਠਣ ਦਿੰਦਾ, ਜਮਾਂ ਨਹੀਂ ਬੈਠਣ ਦਿੰਦਾ।
ਸੇਠ ਜੀ ਪਤਾ ਕੀ ਆਖਿਆ? ਪਹਿਲਾਂ ਕੁੜੀ ਨੂੰ ਪੁੱਛਿਆ ਵੀ ਕੈਨੇਡਾ ਤੋਂ ਆਈ ਹੈ ਕਿ ਨਹੀਂ? ਹਾਂ। ਕਹਿੰਦਾ ਕੈਨੇਡਾ ਵਾਲੇ ਇੰਨੇ ਸੋਹਣੇ ਕਿਉਂ ਹੁੰਦੇ ਆ ਦੱਸ। ਮੁੜ ਕੇ ਉਹ ਕਹਿੰਦੇ ਮੈਨੂੰ ਟੱਚ ਐਸਾ ਹਿਸਾਬ ਨਾਲ ਕੀਤਾ ਵੀ ਜਿਵੇਂ ਜਿਸਮਾਨੀ ਟੱਚ।
ਦੱਸ, ਇਹਦਾ ਆਪਦਾ ਤੇ ਮਾੜੇ ਇਹਨੇ ਇਹਨੇ ਮਾੜੀ ਜੀ ਜਗ੍ਹਾ ਮੰਗੀ ਸੀ।
ਤੇ ਟੱਚ ਉਹਦੇ ਕੱਪੜੇ ਤਾਂ ਵੇਖੋ, ਸ਼ਾਰਟ ਕੱਪੜੇ ਪਾ ਕੇ।
ਨਹੀਂ ਭੈਣੇ, ਹੁਣ ਮੈਨੂੰ ਐਂ ਦੱਸ ਵੀ ਤੂੰ ਇਹਨੂੰ ਸਪੋਰਟ ਕਰਦੀ ਗਲਤ ਕੰਮ ਕਰਨ ਨੂੰ?
ਸਪੋਰਟ ਕਿਉਂ ਕਰਦੀ ਆ? ਮੈਂ ਤਾਂ ਆਪ ਇਹਨੂੰ ਕਹਿੰਦੀ ਵੀ ਗੂੰ ਖਾਣੇ ਨੂੰ ਇਹਨੇ ਪੁੱਛਿਆ ਕਾ ਤੂੰ ਉਹਨੂੰ ਕੀ ਲੋੜ ਸੀ, ਉਹਦਾ ਕੰਮ ਕਰਦਾ ਇਹ।
ਹੋਰ ਕੀ ਕਰਦੀ ਹੈ ਤੂੰ? ਤੇ ਫਿਰ ਜਦੋਂ ਉਹਨੂੰ ਅਸੀਂ ਪੁੱਛ ਲਿਆ, ਇਹਨਾਂ ਦੀ ਬੇਟੀ ਜਿਹੜੀ ਦੀ ਮੈਰਿਜ ਹੈ, ਉਹਦੀ ਫਰੈਂਡ ਹੈ ਨਾਲ ਉੱਥੇ ਕੈਨੇਡਾ ਪੜ੍ਹਦੀ ਹੈ, ਹਰਿਆਣੇ ਤੋਂ ਆਈ ਵੀ ਕੁੜੀ ਹੈ, ਹਰਿਆਣੇ ਤੋਂ ਆਈ ਕੁੜੀ ਨਾਲ ਇੱਥੇ ਆਪਣੇ ਆਹ ਛੇੜਖਾਨੀਆਂ ਕਰਨਗੇ ਇਹ, ਤਾਂ ਉੱਥੇ ਜਾ ਕੇ ਕੀ ਮੈਸੇਜ ਦੇਣਗੇ ਇਹ ਵੀ ਮਹਿੰਦੀ ਵਾਲੇ ਹੱਥ ਫੜ ਲੈਂਦੇ ਕੁੜੀਆਂ ਦਾ?
ਤੇ ਇੱਥੇ ਮੈਸੇਜ ਕੀ ਆਉਂਦਾ ਵੀ ਕੁੜੀਆਂ ਇਹੋ ਜਿਹੇ ਪਾ ਕੱਪੜੇ ਪਾ ਕੇ ਮਹਿੰਦੀ ਲਾਉਂਦਾ।
ਅੱਛਾ, ਮਤਲਬ ਸਪੋਰਟ ਕਰਦੀ ਆ ਤੂੰ, ਫਿਰ ਅਸੀਂ ਆਪਦੀ ਕਾਨੂੰਨੀ ਕਾਰਵਾਈ ਕਰੀਏ ਤੇ ਤੇ ਪਾਈਏ ਜਿਸਮਾਨੀ ਛੇੜਛਾੜ ਦਾ ਪਰਚਾ ਕਰਵਾ ਦਿਆਂ ਤੇ ਮੈਂ
ਸੇਠ ਜੀ ਤੇ ਵੀ ਪਾਓ ਜੀ ਨਾਲ।
ਕਿਉਂ ਕਰਵਾ ਦਿਓ?
ਕੱਪੜੇ ਤਾਂ ਅਸੀਂ ਉੱਥੇ ਵੀ ਇਦਾਂ ਦੇ ਪਾਉਂਦੇ ਆ, ਪਰ ਉੱਥੇ ਇਹ ਨਹੀਂ ਹਿੰਮਤ ਕਿਸੇ ਦੀ, ਉੱਥੇ ਉੱਥੇ ਇਹ ਹਿੰਮਤ ਨਹੀਂ ਕਿਸੇ ਦੀ ਵੀ ਮੁੰਡਾ ਕੋਈ ਕਿਸੇ ਕੁੜੀ ਨੂੰ ਵੇਖ ਵੀ ਲਊ, ਟੱਚ ਕਰਨਾ ਤਾਂ ਬਹੁਤ ਦੂਰ ਦੀ ਗੱਲ ਆ।
ਤੇ ਫਿਰ ਇਹ ਇੰਡੀਆ ਏ, ਉੱਥੇ ਇੱਥੇ ਕੱਪੜੇ ਨਹੀਂ ਇਹੋ ਜਿਹੇ ਚੱਲਦੇ।
ਸਰ, ਮੈਂ ਤਾਂ ਸਰਪੰਚ ਸਾਹਿਬ ਇੱਥੇ ਕਾਰਵਾਈ ਕਰਨੀ ਆ, ਪਰਚਾ ਦਰਜ ਕਰੋ, ਬਸ ਗੱਲ ਮੁੱਕੀ। ਮੇਰੇ ਨਾਲ ਹੁਣੇ ਚੱਲੋ।
ਲਾ ਲਓ ਜੀ ਥਾਣੇ ਵਾਲਿਆਂ ਨੂੰ, ਲਾਓ ਜੀ ਫੋਨ। ਇਹਨੂੰ ਇੱਥੇ ਮੁਰਗਾ ਬਣਾਓ ਪਹਿਲਾਂ ਤਾਂ। ਓਏ ਤੂੰ ਖੜਾ ਕਿਵੇਂ ਆ ਸਰਪੰਚ ਦੇ ਮੂਹਰੇ?
ਤੂੰ ਕਦੋਂ
ਨੀਵੀਂ ਪਾ।
ਤੂੰ ਕੰਮ ਸਿੱਖਦਾ ਹੋਏ?
ਹਾਂਜੀ।
ਤੈਨੂੰ ਐਂ ਸਿਖਾਉਂਦਾ ਕੁੜੀਆਂ ਕੜੀਆਂ ਦੇ ਬਾਹਾਂ ਫੜਦੀਆਂ ਤੇ ਹੱਥ ਉੱਥੇ ਲਾਉਣੇ ਉਹਨਾਂ ਦੇ ਮਹਿੰਦੀ ਲਾਉਣ ਲੱਗੇ?
ਚੱਲ ਕੋਈ ਨਹੀਂ ਮਹਿਬੂਬ, ਮਾਫੀ ਮੰਗ ਲਾ ਪੁੱਤ, ਤੇਰੇ ਖਹਿੜਾ ਛੋਟੀ ਵਾਸਤੇ ਤੇਰੀ ਕਿੰਨੀ ਸਲੈਬਾ ਦਿੱਤੀ।
ਮੰਗ ਲਾ ਮਾਫੀ, ਬਥੇਰੀਆਂ ਕਰਤੂਤਾਂ ਤੇਰੀਆਂ ਚੰਗੀਆਂ
ਚੱਲ ਛੱਡ ਦਿਓ ਖਹਿੜਾ ਤੁਸੀਂ, ਹੋਰ ਬਥੇਰਾ ਖਬਰ ਆਪਣਾ ਕਾਰਜ ਸਾਰਾ।
ਨਹੀਂ ਨਹੀਂ, ਖਹਿੜਾ ਭੈਣ ਜੀ ਛੱਡ ਦੇ, ਖਹਿੜਾ ਛੱਡ ਦਿੰਦੇ ਆ ਜੀ। ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਵੀ ਪਹਿਲਾਂ ਤੁਸੀਂ ਐਂ ਦੱਸੋ ਵੀ ਸਾਡੇ ਜਵਾਕਾਂ ਦੇ ਪਹਿਰਾਵੇ ਬਹੁਤ ਚੰਗੇ ਆ, ਕਿਹਾ ਨਾ ਮੈਂ?
ਹਾਂ।
ਚੱਲ ਕੋਈ ਨਹੀਂ, ਇਹ ਜਵਾਕੜੀ ਆ।
ਬੇਸ਼ੱਕ ਵੀਰਪਾਲ ਜਵਾਕੜੀ ਹੈ, ਪਰ ਇੱਕ ਗੱਲ ਦੱਸੋ ਨਾ ਵੀ ਹੁਣ ਇਹ ਇਹੋ ਜਿਹੇ ਕੱਪੜੇ ਪਾ ਕੇ ਗਈ ਉੱਥੇ ਬਾਜ਼ਾਰ ਦੇ ਵਿੱਚ ਗਈ, ਕਿਸੇ ਕੁੜੀ ਤੋਂ ਲਵਾਉਂਦੀ ਮਹਿੰਦੀ, ਕਿਸੇ ਕੁੜੀਆਂ ਵਾਲੇ ਸਲੂਨ ਤੋਂ ਲਵਾਉਂਦੀ, ਕਿਤੋਂ ਉਹੋ ਜਿਹੇ ਥਾਂ ਤੋਂ ਲਵਾਉਂਦੀ, ਜਾ ਕੇ ਇਹਦੇ ਕੋਲ ਜਾ ਕੇ ਬਹਿ ਗਈ। ਹੁਣ ਹੁਣ ਕੀ ਆਖੀਏ ਦੱਸੋ?
ਹੁਣ ਬੱਚੇ ਤਾਂ ਚਲੋ ਆਪਦਾ ਕੰਮ,
ਸੇਠ ਜੀ ਨੇ ਨਾ ਜਮਾਂ ਕੁਛ ਨਹੀਂ ਆਖਿਆ
ਹੁਣ ਸਾਨੂੰ ਕੀ ਪਤਾ ਸਰਪੰਚ ਸਾਹਿਬ, ਭਾਬੀ ਕਹਿੰਦੇ ਸਭ ਤੋਂ ਫੇਮਸ ਇਹੀ ਹੈ ਇਸ ਮੰਡੀ ਦੇ ਵਿੱਚ।
ਆ ਤੇ ਫੇਮਸ ਹੱਥ ਲਾਉਣ 'ਚ ਫੇਮਸ ਹੋ ਗਿਆ ਹੁਣ ਇਹ ਫਿਰ।
ਹੁਣ।
ਇਹ ਤਾਂ ਚਲੋ ਕੰਫਰਟ ਕੱਪੜੇ ਬੱਚੇ ਪਾ ਲੈਂਦੇ।
ਲਾਏ ਸੀ ਤੂੰ ਹੱਥ ਕੇ ਜਾਣ ਕੇ ਕਹੀ ਜਾਂਦੇ ਆ।
ਹੁਣ ਫਿਰ ਟੱਚ ਤਾਂ ਹੋ ਹੀ ਜਾਂਦਾ ਮਹਿੰਦੀ ਲਾਵਾਂਗੇ।
ਟੱਚ ਨਾ, ਉਹ ਗੱਲ ਉਹ ਗੱਲ ਤਾਂ ਅਸੀਂ ਨਹੀਂ ਸਾਨੂੰ ਮੰਨਿਆ ਤੂੰ ਕਹਦੇ ਵੀ ਤੂੰ ਅਸੀਂ ਝੂਠ ਬੋਲਦੇ ਹਾਂ।
ਲੈ।
ਨਹੀਂ ਨਹੀਂ।
ਕੀ ਮੰਨਿਆ ਸੀ ਆ ਕੇ ਕੁੜੀ ਨੂੰ?
ਨਹੀਂ, ਆਹ ਗੱਲ ਪੁੱਛਣ ਦਾ ਤੇਰਾ ਕੀ ਮਤਲਬ ਬਣਦਾ ਸੀਗਾ ਵੀ ਕੈਨੇਡਾ ਵਾਲੇ ਇੰਨੇ ਸੋਹਣੇ
ਇੱਕ ਮਿੰਟ, ਇੱਕ ਮਿੰਟ ਆ।
ਤੇਰਾ ਕੀ ਹੱਕ ਬਣਦਾ ਸੀ ਇਹੋ ਜਿਹੀਆਂ ਗੱਲਾਂ ਪੁੱਛਣ ਦਾ?
ਕਿਉਂ ਆ ਜਾਂ ਇੰਨੇ ਸੋਹਣੇ ਆ? ਇਹ ਕੀ ਮਤਲਬ ਹੈ?
ਭੁੰਦਗਾ ਜੇ ਤੂੰ ਇਹਦੇ ਨਾਲ ਰਹਿਣਾ, ਤੈਨੂੰ ਨਹੀਂ ਪਤਾ ਲੱਗਦਾ ਗਾ।
ਤੂੰ ਸਾਡੀ ਦੁਕਾਨ ਦੀ ਬਦਨਾਮੀ ਕਰਾਨਾ।
ਕਰ ਗੱਲ ਹੁਣ ਉਧਰ ਝਾਕਦਾ ਨਹੀਂ।
ਨਹੀਂ, ਤੂੰ ਇਹਦੇ ਨਾਲ ਰਹਿਣਾ, ਤੈਨੂੰ ਕਾਹਦੇ ਵਾਸਤੇ ਛੱਡੀ ਦਾ? ਤੈਨੂੰ ਨਹੀਂ ਸ਼ਰਮ ਆਉਂਦੀ? ਅਸੀਂ ਬਾਲ ਬੱਚੇ ਵਾਲੇ ਆ ਹੈ।
ਬਾਲ ਬੱਚਾ ਦਾ ਐ ਤਾਂ ਨਹੀਂ ਜੀ, ਕੁੜੀਆਂ ਨੂੰ ਹੱਥ ਕਰੋ ਲਾਓ।
ਹਾਂ ਲੈ, ਇਹ ਤਾਂ ਸਾਨੂੰ ਤਾਂ ਜੀ ਇਹ ਰਲੇ ਵੇ ਆ ਕਿਤੇ।
ਨਹੀਂ, ਤੂੰ ਆਪ ਵੇਖਿਆ ਸੀਗਾ, ਤੂੰ ਇਹਦੇ ਨਾਲ ਰਹਿੰਦਾ, ਫਿਰ ਤੂੰ ਵੀ ਲਾਉਂਦਾ ਹੋਵੇਂਗਾ।
ਨਹੀਂ ਨਹੀਂ, ਤੁਸੀਂ ਬੋਲੋ ਨਾ ਜੀ ਇਹਨੂੰ, ਜੇ ਅ- ਉਹਦਾ ਕਸੂਰ ਆ, ਇਹਨੂੰ ਕਦੋਂ ਕਹੀ ਇਹਨਾਂ ਕੁਛ।
ਇਹ ਤੂੰ ਤਾਂ ਉਹ ਹੀ ਸਿਆਣਾ ਤੇਰੇ ਨਾਲ ਤਾਂ ਕੰਜਰਾ।
ਮੈਂ ਤਾਂ ਜੀ ਪੰਜ ਮਹੀਨੇ ਹੋ ਗਏ ਕਰਦੇ ਨੂੰ।
ਕਰ ਲੈ ਮੇਰੇ ਤਾਂ ਨਾਲੇ ਮੈਂ ਕੱਢ ਲੈਣੀ ਆ।
ਨਹੀਂ, ਤੇਰੇ ਦਿਮਾਗ 'ਚ ਇਹ ਗੱਲ ਆਈ ਕਿਵੇਂ ਵੀ ਤੂੰ ਇੱਕ ਆਪਦਾ ਰੋਜ਼ਗਾਰ ਕਮਾਈ ਜਾਂਦਾ ਮਹਿੰਦੀ ਲਾ ਕੇ, ਹੈ?
ਇਹ ਤਾਂ ਦਾਲ ਲਾਉਣ ਨੂੰ ਫਿਰਦਾ ਸੀਗਾ ਜੀ, ਮੇਰੇ ਤੋਂ ਮੂੰਹ ਨਾ ਖਲਾਓ ਮੇਰਾ।
ਗਲਤੀ ਹੋ ਗਈ।
ਹੁਣ ਗਾਂਹ ਨੂੰ ਕੀ ਜ਼ਿੰਮੇਵਾਰੀ, ਗਲਤੀ ਨਾ ਕਰੇਗਾ ਤੂੰ?
ਨਹੀਂ ਜੀ, ਗਲਤੀ ਹੋ ਗਈ।
ਇੱਕ ਨਾ ਢਿੱਲੋਂ ਸਾਹਿਬ, ਮੇਰੀ ਬੇਨਤੀ ਹੈ ਤੁਹਾਨੂੰ, ਹਰਵਿੰਦਰ ਤੁਹਾਨੂੰ ਵੀ ਬੇਨਤੀ ਹੈ ਯਾਰ, ਹਜੇ ਵਿਆਹ ਤੁਹਾਡਾ ਸਾਰਾ ਪਿਆ ਸਿਰ ਤੇ, ਕੁੜੀ ਤੁਹਾਡੀ ਨੇ ਆਉਣਾ ਹੈ ਹਜੇ, ਠੀਕ ਹੈ? ਸਹੇਲੀਆਂ ਸਹੂਲੀਆਂ ਵਿਚਾਰੀਆਂ ਪਹਿਲਾਂ ਆ ਕੇ ਮਹਿੰਦੀਆਂ ਲਵਾਉਣ ਇਹੋ ਜਿਹੀਆਂ ਕੋਲ ਬਾਂਦਰਾਂ ਕੋਲ ਵਿਆਹ ਦੀਆਂ।
ਇੱਥੇ ਤਿਆਰੀਆਂ ਕਰਦੇ ਫਿਰਦੇ ਸੀ ਭੈਣ ਦੇ
ਮੇਰੀ ਇੱਕ
ਕੁੜੀਆਂ ਬੁੱਕ ਕਰੋ।
ਵਿਆਹ ਦੀਆਂ, ਤੇ ਸੇਠ ਜੀ ਨੇ ਤਾਂ ਐ ਕਹਿ ਦੇਣਾ ਸੀ ਸਾਡੀ ਦੁਕਾਨ ਭਰਨ ਆ ਗਏ। ਇਹਨੇ ਬੰਦਾ ਬਣ ਵੇਲੇ ਸੋਚਿਆ ਨਹੀਂ ਤੂੰ।
ਸਾਨੂੰ ਤਾਂ ਹੁਣ ਤਿੰਨ ਚਾਰ ਸਾਲਾਂ ਦਾ ਬੈਠਾ ਹੈਗਾ, ਅੱਗੇ ਤੱਕ ਤਾਂ ਕੋਈ ਕੰਪਲੇਂਟ ਆਈ ਨਹੀਂ।
ਢਿੱਲੋਂ ਸਾਹਿਬ, ਬਥੇਰਾ ਕੰਜਰਖਾਨਾ ਹੋ ਗਿਆ। ਮੈਂ ਕਹਿੰਦਾ ਤੁਹਾਨੂੰ ਵੀ ਬੇਨਤੀ ਹੈ, ਹਰਵਿੰਦਰ ਤੈਨੂੰ ਵੀ, ਛੋਟੇ ਵੀਰ ਵੀਰਪਾਲ ਤੁਹਾਨੂੰ ਵੀ, ਭੈਣ ਜੀ ਤੁਹਾਡੇ ਕਹਿੰਦੇ ਵਿਆਹ ਵਾਲਾ ਕਾਰਜ, ਮੇਰੀ ਗੱਲ ਸੁਣ ਲਓ ਇੱਕ ਮਿੰਟ ਵੀ ਆਹ ਕੰਜਰਖਾਨਾ ਛੱਡੋ, ਹਜੇ ਤਾਂ ਇੱਕ ਕੁੜੀ ਨੂੰ ਹੱਥ ਲਾਇਆ ਉਹਨੇ, ਤੇ ਜੇ ਪੰਦਰਾਂ ਸੋਲਾਂ ਨਾਲ ਇਹ ਚਾਰ ਪੰਜ ਜਾਣਾ ਗਿਆ ਹਰਕਤਾਂ ਕਰੇਗਾ, ਤੁਸੀਂ ਵਿਆਹ ਸਾਂਭੋਗੇ ਕਿ ਇਹਨਾਂ ਨੂੰ ਸਾਂਭੋਗੇ?
ਵੀ ਹਾਂਜੀ ਵੀਰ ਜੀ। ਠੀਕ ਹੈ ਵੀਰ।
ਮੁੜ ਕੇ ਠਾ ਫਿਰ ਮੈਂ ਤੁਹਾਨੂੰ ਬੇਨ
ਤੇ ਵਿਆਹ ਤਾਂ ਜਮਾਂ ਹੀ ਖਰਾਬ ਹੋ ਗਿਆ ਵੀਰ ਜੀ, ਤੁਹਾਨੂੰ ਵੀ ਪਤਾ ਹੀ ਹੈ ਸਰਪੰਚ ਸਾਹਿਬ, ਲੋਕਾਂ ਵਿਆਹਾਂ 'ਚ ਜਾਂਦੇ ਰਹਿੰਦੇ ਆ। ਆਹ ਕੰਜਰਖਾਨਾ ਵੇਖ ਕੇ ਤੁਹਾਡੇ ਹੋਰ ਸਾਰੀ ਲੜਾਈ ਬਣ ਜੂਗੀ, ਸਾਧਨ ਬਣ ਜਾਣਗੇ। ਭਾਈ ਤੂੰ ਮਾਫੀ ਮੰਗ ਲੈ ਕੁੜੀ ਤੋਂ, ਇੱਥੇ ਗੱਲ ਮਿਲ ਜੂਗੀ, ਤੇ ਜੇ ਸਾਰੇ ਬੰਦੇ ਨੂੰ ਪਤਾ ਲੱਗਾ ਤੇ ਤੇਰੇ ਨਾਲ ਭੈੜੀ ਹੋਊਗੀ।
ਬਸ ਮੇਰੀ ਬੇਨਤੀ ਪ੍ਰਵਾਨ ਕਰਿਓ ਵੀ ਕੁੜੀਆਂ ਕੜੀਆਂ।
ਮਾਫੀ ਅਸੀਂ ਮੰਗ ਲੈਨੇ ਆ ਤੇ ਪਰ ਗੁੱਡੀਆਂ ਨੂੰ ਵੀ, ਹੋਰ ਕੁੜੀਆਂ ਵੀ ਆਉਣਗੀਆਂ, ਉਹਨਾਂ ਨੂੰ ਕਹੋ ਭਾਈ ਕਿ ਅਹ, ਵੀ ਤੁਸੀਂ ਆਏ ਆ ਇੱਥੇ ਤੇ ਕੱਪੜਿਆਂ ਦੇ ਢੰਗ ਦੇ ਪਾਓ। ਅੱਜ ਇਹਨੇ ਗਲਤੀ ਕੀਤੀ ਆ, ਮੈਂ ਨਹੀਂ ਇਹਦੀ ਗਾਰੰਟੀ ਦਿੰਦੀ ਕੱਲ ਨੂੰ ਕੋਈ ਹੋਰ ਵੀ ਗਲਤੀ ਕਰ ਸਕਦਾ।
ਭੈਣ ਜੀ, ਤੁਹਾਡੀ ਗੱਲ ਜਾਇਜ਼ ਹੈ, ਪਰ ਇੱਕ ਗੱਲ ਮੇਰੀ ਸੁਣ ਲਓ ਵੀ ਗਾਂਹ ਇੰਨੀਆਂ ਕੁੜੀਆਂ ਨੇ ਉਹਨਾਂ ਨੂੰ ਤੁਹਾਡੇ ਵਿਆਹ 'ਚ ਬਾਹਰੋਂ ਥਾਂ ਥਾਂ ਤੋਂ, ਤੇ ਕੋਈ ਕੁੜੀਆਂ ਕੜੀਆਂ ਬੁੱਕ ਕਰ ਲਓ, ਸਾਰੀ ਰਾਤ ਕੁੜੀਆਂ ਕੋਲੇ ਕੁੜੀਆਂ ਬੈਠੀਆਂ ਮਹਿੰਦੀਆਂ ਲਾਈ ਜਾਣ ਤਾਂ ਕੋਈ ਟੈਨਸ਼ਨ ਤਾਂ ਨਹੀਂ ਨਾ।
ਚੱਲ ਪੁੱਤ ਤੂੰ ਕੱਪੜੇ ਨਵੇਂ ਲੈ।
ਬੰਦਿਆਂ ਨੂੰ ਵਿੱਚ ਵੜ ਕੇ ਬਹਿ ਜਾਂਦੇ ਆਪਾਂ ਤੇ ਆਪ ਤੁਰੇ ਫਿਰਦੇ ਵਿਆਹ 'ਚ ਬਿਜ਼ੀ ਹੋਏ, ਪਤਾ ਨਹੀਂ ਕੀ ਕੁਛ ਚੱਲੀ ਜਾਂਦਾ।
ਸਾਡੇ ਬੰਦੇ ਭੈੜੇ ਤੈਨੂੰ ਮਾਰ ਦੇਣਗੇ ਤੇ ਮਾਫੀ ਮੰਗ, ਆਪਦਾ ਖਹਿੜਾ ਛਡਾ।
ਮਾਫੀ ਮੰਗ ਲੈ।
ਗਲਤੀ ਹੋ ਗਈ।
ਗਾਹ ਤਾਂ ਬਸ ਮੈਂ ਮਹਿੰਦੀ ਕੁੜੀਆਂ ਤੇ ਲਵਾਉਣੀ ਹੈ, ਬੰਦਿਆਂ ਨੂੰ ਤਾਂ ਤਿਆਗ ਹੀ ਦਿਓ ਇਹਨਾਂ ਨੂੰ ਮਹਿੰਦੀ ਵਾਲਿਆਂ ਨੂੰ।
ਮਾਫ ਕੀਤਾ ਜਾਵੇ ਬਾਈ ਜੀ ਸਾਨੂੰ ਇਹ।
ਗਲਤੀ ਹੋ ਗਈ ਜੀ ਹੁਣ ਨਹੀਂ।
ਨਹੀਂ ਨਹੀਂ, ਮਾਫ, ਚਲੋ ਠੀਕ ਹੈ, ਓਕੇ। ਗਾਂਹ ਨੂੰ ਧਿਆਨ ਰੱਖ, ਤੇਰਾ ਕੰਮ ਹੈ, ਠੀਕ ਹੈ ਨਾ?
ਠੀਕ ਹੈ ਜੀ, ਗਲਤੀ।
ਇਹੋ ਜਿਹੀ ਹਰਕਤ ਦੀ ਗਾਂਹ ਨੂੰ ਆ ਗਈ ਨਾ ਤੇਰੀ ਸ਼ਿਕਾਇਤ ਕੋਈ, ਤਾਂ ਬ- ਕੋ- ਤੇਰੇ ਨਾਲ ਬਹੁਤ ਭੈੜੀ ਹੋਊਗੀ ਫਿਰ।
ਠੀਕ ਹੈ ਜੀ।
ਠੀਕ ਹੈ, ਜਾ ਸਕਦਾ।
ਚਲ ਆਇਓ, ਚੱਲ ਗਏ।